ਤੇ ਦੇਖ ਸਕਦੇ ਹੋ ਕਿਸ ਕਦਰ ਬਾਪੂ ਜੀ ਹੋਰੀ ਜਿਹੜੇ ਆ ਸਰਵਾਈਕਲ ਦਾ ਹਥੌਲਾ ਕਰਦੇ ਨੇ, ਤੇ ਜਿਨ੍ਹਾਂ ਦੇ ਗੋਡਿਆਂ ਦੀ ਗਰੀਸ ਨਾ ਮੁੱਕੀ ਹੋਵੇ ਜਾਂ ਗੈਪ ਨਾ ਹੋਵੇ, ਉਹਨਾਂ ਦਾ ਵੀ ਹਥੌਲਾ ਜਿਹੜਾ ਕੀਤਾ ਜਾਂਦਾ।
ਮਤਲਬ ਮੇਰੀ ਇਹ ਚੀਜ਼ਾਂ ਖੜੀ ਗਈਆਂ ਸੀ, ਪੱਕ ਗਈਆਂ ਸੀ ਪੂਰੀਆਂ, ਚੱਕਰ ਆਉਂਦੇ ਸੀ, ਉੱਠਿਆ ਨਹੀਂ ਜਾਂਦਾ ਹੁੰਦਾ ਸੀਗਾ। ਤੇ ਮੈਨੂੰ ਫਿਰ ਕਿਸੇ ਨੇ ਦੱਸਿਆ ਸੀ, ਮੈਂ ਬਾਪੂ ਜੀ ਕੋਲ ਆਈ ਤੇ ਮੈਂ ਅੱਜ ਦੇਖ ਲਓ ਤੁਹਾਡੇ ਸਾਹਮਣੇ ਆ।
ਬਖਸ਼ ਹੈ ਤੁਹਾਨੂੰ?
ਹਾਂ ਜੀ, ਇਹ ਬਖਸ਼ੀ ਹੋਈ ਬਹੁਤ ਟਾਈਮ ਦੀ ਹੋਈ ਆ, ਬਜ਼ੁਰਗਾਂ ਵੇਲੇ ਦੀ ਹੋਈ।
ਕਿੰਨੇ ਪੈਸੇ ਲਾਤੇ ਸਰਵਾਈਕਲ ਦੇ ਇਲਾਜ?
ਲੱਗ ਗਏ ਪੰਜਾਹ ਹਜ਼ਾਰ ਰੁਪਏ ਲੱਗ ਗਿਆ ਜੀ। ਹਥੌਲਾ ਤੇ ਆਰਾਮ ਆ ਜਾਂਦਾ ਵੀ ਉੱਥੋਂ ਜਦੀ ਆਰਾਮ ਆ ਗਿਆ। ਵੀ ਸਾਨੂੰ ਸੰਨੀ ਵੀ ਨਹੀਂ ਕਰਨੀ ਪੈਂਦੀ ਸੀ, ਸਾਨੂੰ ਬਹੁਤ ਔਖੇ ਸੀ ਵੀ ਉੱਥੇ ਹਥੌਲਾ ਕਰਾਇਆ, ਆਰਾਮ ਆ ਗਿਆ ਸਾਨੂੰ।
ਹਰਿਆਣੇ ਚੋਂ ਕੀ, ਦਿੱਲੀੋਂ ਕੀ, ਰਾਜਸਥਾਨ ਚੋਂ ਵੀ, ਹਿਮਾਚਲ ਚੋਂ, ਚੰਡੀਗੜ੍ਹ, ਹਰ ਹਰ ਜਗ੍ਹਾ ਤੋਂ ਹੀ ਆਉਂਦੇ ਆ ਭਾਈ।
ਮੈਨੂੰ ਸਾਹ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਮਤਲਬ ਮੈਂ ਪੰਪ ਲੈਂਦੀ ਹੁੰਦੀ ਸੀਗੀ। ਮੈਂ ਬਾਪੂ ਜੀ ਨੂੰ ਇਹ ਵੀ ਦੱਸਿਆ ਸੀਗਾ ਤੇ ਉਹਦੀ ਵੀ ਮੈਨੂੰ ਬਹੁਤ ਫਰਕ ਪਿਆ ਹੈ।
ਕਿੰਨੇ ਪੈਸੇ ਹੁਣ ਤੱਕ ਡਾਕਟਰੀ ਇਲਾਜ ਤੇ ਖਰਚ ਚੁੱਕੇ ਹੋ?
ਬਹੁਤ ਕਰਵਾ ਚੁੱਕੇ ਹਾਂ ਜੀ, ਬਹੁਤ ਕਰਵਾ ਚੁੱਕੇ ਹਾਂ, ਕੋਈ ਗਿਣਤੀ ਨਹੀਂ ਹੈਗੀ, ਹੁਣ ਤਾਂ ਹੱਦ ਹੋ ਗਈ ਸੀ। Cervical ਦਾ ਸਾਰਾ ਹੀ ਪ੍ਰੋਬਲਮ ਹੋਈ ਪਈ ਹੈ ਸਾਰੀ।
ਯਾਨੀ ਕਿ ਇੱਕ ਵਾਰ ਤੇ ਤੁਹਾਨੂੰ ਫਰਕ ਲੱਗਦਾ ਪਿਆ?
ਹਾਂ, ਕੁਛ।
ਹਾਂ, ਮੇਰੀ ਪੱਚੀ ਸਾਲ ਤੋਂ ਦਵਾਈ ਚੱਲਦੀ।
ਪੱਚੀ ਸਾਲ ਤੋਂ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਸਰਵਾਈਕਲ ਜਾਂ ਫਿਰ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਇੱਕ ਵਾਰ ਜ਼ਰੂਰ ਬਾਪੂ ਜੀ ਹੋਣਾ ਦੇ ਕੋਲ ਆਓ। ਬੰਦਾ ਦੂਰ ਦੁਰਾਡੇ ਤੋਂ ਆਉਂਦਾ, ਫਿਰ ਉਹਨਾਂ ਦਾ ਇੱਕ ਦਿਨ 'ਚ ਹੀ ਤਿੰਨੇ ਹਥੌਲੇ ਕਰ?
ਹਾਂ, ਉਹ ਤਾਂ ਇੱਕ ਦਿਨ ਚ ਕਰਨੇ ਪੈਂਦੇ ਆ, ਕਿਉਂ ਫਿਰ ਦੂਰੋਂ ਵਿਚਾਰੇ ਆਉਂਦੇ ਆ, ਕਾਫੀ ਦੂਰੋਂ ਆਉਂਦੇ ਆ। ਫਿਰ ਦਸ ਕੁ ਵਜੇ ਜਿਵੇਂ ਹੋ ਗਿਆ, ਫਿਰ ਬਾਰਾਂ ਵਜੇ, ਫਿਰ ਦੋ ਢਾਈ ਵਜੇ ਹੋ ਜਾਂਦਾ ਤੀਜਾ, ਉਸ ਹਿਸਾਬ ਨਾਲ ਕਰ ਦਿੰਦੇ ਆ।
ਬਖਸ਼ ਕਿੰਨਾ ਦੀ ਹੋਈ ਸੀ ਬਾਪੂ ਜੀ ਤੁਹਾਨੂੰ?
ਬਾਬਿਆਂ ਦੀ ਹੋਈ ਸੀ, ਮਾਧਪੁਰ ਤੋਂ, ਮੰਗੇਵਾਲ ਤੋਂ। ਉੱਥੇ ਆਪਣੇ ਬਜ਼ੁਰਗ ਪੁਰਾਣੇ ਸੇਵਾ ਕਰਨ ਜਾਂਦੇ ਹੁੰਦੇ ਬਹੁਤ, ਉੱਥੇ ਬਹੁਤ ਤਕੜੀ ਜਗ੍ਹਾ ਬਣੀ ਹੋਈ ਸੀ ਇਹਨਾਂ ਦੀ, ਉੱਥੋਂ ਬਖਸ਼ ਹੋਈ ਸੀ। ਗਰੰਟੀ ਆ ਭਾਈ ਇਹ, ਕਿਸੇ ਨੂੰ ਵੀ ਜਿੰਨਾ ਮਰਜ਼ੀ ਪੁਰਾਣਾ, ਗਰੰਟੀ ਆ ਹੁਣ ਤਾਂ ਇਹਦੀ।
ਸਪੈਸ਼ਲ ਧਾਤ ਦੀ ਬਣੀ ਹੈ ਜਾਂ ਆਮ ਦਾਤੀ?
ਆਮ ਦਾਤੀ ਆ ਭਾਈ।
ਅਸੀਂ ਤਾਂ ਜੀ ਰਾਮਪੁਰੇ ਤੋਂ ਆਏ ਹਾਂ, ਬਠਿੰਡੇ ਤੋਂ।
ਹਥੌਲਾ ਕਰਾਉਣ ਬਠਿੰਡੇ ਤੋਂ ਇੱਥੇ ਲੁਧਿਆਣੇ?
ਹਾਂ, ਬਠਿੰਡੇ, ਹਾਂਜੀ, ਬਠਿੰਡੇ।
ਹੂੰ Cervical ਦੀ ਦਿੱਕਤ ਹੈ ਤੁਹਾਨੂੰ?
ਹਾਂਜੀ।
ਕਿੰਨਾ ਸਮਾਂ ਹੋ ਗਿਆ?
ਮੈਨੂੰ ਤਾਂ ਬਹੁਤ ਚਿਰ ਹੋ ਗਿਆ, ਹੋ ਗਏ ਦਸ ਬਾਰਾਂ ਸਾਲ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਜਿਹੜੀਆਂ ਨੇ ਬਠਿੰਡੇ ਤੋਂ ਆਈਆਂ ਨੇ ਸਰਵਾਈਕਲ ਦਾ ਹਥੌਲਾ ਕਰਾਉਣ ਦੇ ਲਈ।
ਮਤਲਬ ਵੀ ਕਿਵੇਂ ਆ ਵੀ ਨਾੜਾਂ ਇਹ ਕੈੜੀਆਂ ਹੁੰਦੀਆਂ ਨੇ ਜਾਂ ਜਾਮ ਹੁੰਦੀਆਂ ਨੇ, ਕੋਈ ਦਵਾਈ ਇਹੋ ਜਿਹੀ ਬਣੀ ਨਹੀਂ ਵੀ ਜਿਹਦੇ ਨਾਲ ਨਾੜਾਂ ਢਿੱਲੀਆਂ ਹੋ ਸਕਣ। ਆਪਣੀ ਇਹ ਬਖਸ਼ ਆ ਵੀ ਜਿਹੜੇ ਪੜ੍ਹਨਾ ਪੈਂਦਾ ਥੋੜ੍ਹਾ ਜਿਹਾ ਨਾਲ ਜਿਹੜਾ ਦੱਸਿਆ ਹੋਇਆ ਉਹ ਚੀਜ਼ ਨਾਲ ਫਿਰ ਬਖਸ਼ ਹੋ ਕੇ ਨਾੜਾਂ ਢਿੱਲੀਆਂ ਹੋ ਜਾਂਦੀਆਂ ਨੇ ਸਰੀਰ ਦੀਆਂ, ਫਿਰ ਸਾਰਿਆਂ ਨੂੰ ਆਰਾਮ ਆ ਜਾਂਦਾ। ਸਮਾਂ ਸੁਬਾਹ ਸਾਢੇ ਸੱਤ ਤੋਂ ਸ਼ਾਮ ਦੇ ਸਾਢੇ ਪੰਜ ਤੱਕ।
ਹਥੌਲਾ ਕਰਨ ਦੀ ਕੋਈ ਤੁਸੀਂ ਭੇਟਾ ਵੀ ਲੈਂਦੇ ਹੋ ਜਾਂ ਨਹੀਂ?
ਆਪ ਹੀ ਅਗਲਾ ਸਿਆਣਾ ਵੀ ਸਾਰੀ ਦਿਹਾੜੀ ਮਿਹਨਤ ਕਰਦੇ ਆਪੇ ਹੀ ਦੇ ਦੂ ਜਾਂਦਾ ਜਿਹਨੇ ਦੇਣਾ।
ਕਹਿੰਦੇ ਇਹਦੇ ਨਾਲ ਤਿੰਨ ਹਥੌਲੇ ਕਰਨੇ ਪੈਂਦੇ ਨੇ ਤੇ ਆਰਾਮ ਜਿਹੜਾ ਗਾਰੰਟੀ ਦੇ ਨਾਲ ਆ ਜਾਂਦਾ, ਭਾਵੇਂ ਤੁਹਾਨੂੰ ਸਰਵਾਈਕਲ ਹੋਵੇ ਤੇ ਭਾਵੇਂ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਹੋਵੇ। ਇੱਥੇ ਹਥੌਲਾ ਕਰਾਉਣ ਦੇ ਨਾਲ ਤੁਹਾਡਾ ਸਰਵਾਈਕਲ ਵੀ ਠੀਕ ਹੋ ਸਕਦਾ ਤੇ ਜਿਹੜੀ ਗੋਡਿਆਂ ਦੀ ਸਮੱਸਿਆ ਹੈ, ਗੋਡਿਆਂ 'ਚ ਦਰਦ ਹੈ, ਉਹ ਵੀ ਗਾਰੰਟੀ ਦੇ ਨਾਲ ਠੀਕ ਕੀਤਾ ਜਾਂਦਾ ਹੈ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਅੱਜ ਕੱਲ੍ਹ ਦੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਿਸੇ ਕੋਲ ਵੀ ਆਪਣੇ ਆਪ ਲਈ ਸਮਾਂ ਨਹੀਂ ਬਚਿਆ ਤੇ ਇਹੀ ਕਾਰਨ ਹੈ ਕਿ ਸਾਡਾ ਸਰੀਰ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦੇ ਰਿਹਾ, ਕਿਉਂਕਿ ਅਕਸਰ ਹੀ ਅੱਜ ਕੱਲ੍ਹ ਦੇ ਜੋ ਸਾਡਾ ਸਕੇਜੂਲ ਹੈ, ਸਿਟਿੰਗ ਜੌਬ ਜ਼ਿਆਦਾ ਹੋਣ ਕਰਕੇ ਸਰਵਾਈਕਲ ਦੀ ਦਿੱਕਤ ਸਾਰਿਆਂ ਨੂੰ ਆਉਂਦੀ ਹੈ। ਡਾਕਟਰਾਂ ਕੋਲ ਜਾਂਦੇ ਹਾਂ, ਪੇਨ ਕਿਲਰਸ ਖਾਂਦੇ ਹਾਂ, ਆਰਾਮ ਆ ਜਾਂਦਾ ਹੈ, ਦੁਬਾਰਾ ਫੇਰ ਇਹ ਤਕਲੀਫ ਸ਼ੁਰੂ ਹੋ ਜਾਂਦੀ ਹੈ। ਪਰ ਪੰਜਾਬ ਦੇ ਇਸ ਪਿੰਡ ਦੇ ਵਿੱਚ ਸਰਵਾਈਕਲ ਦਾ ਹਥੌਲਾ ਕੀਤਾ ਜਾਂਦਾ ਹੈ। ਕਿਸ ਕਦਰ ਇਹ ਹਥੌਲਾ ਕੀਤਾ ਜਾਂਦਾ, ਆਓ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਇਸ ਜਗ੍ਹਾ ਦੇ ਉੱਤੇ ਬਾਬਾ ਗੁਰਦਿਆਲ ਸਿੰਘ ਜੀ ਹੋਰਾਂ ਕੋਲੋਂ ਪੰਜਾਬ ਸਣੇ ਹੋਰ ਵੀ ਕਈ ਥਾਵਾਂ ਤੋਂ ਲੋਕ ਜਿਹੜੇ ਇੱਥੇ ਆਉਂਦੇ ਨੇ ਤੇ ਸਰਵਾਈਕਲ ਦਾ ਹਥੌਲਾ ਕਰਾਉਂਦੇ ਨੇ ਤੇ ਉਹਨਾਂ ਨੂੰ ਆਰਾਮ ਵੀ ਕੁਝ ਮਿੰਟਾਂ ਦੇ ਵਿੱਚ ਹੀ ਆ ਜਾਂਦਾ ਹੈ। ਕਿਸ ਤਰ੍ਹਾਂ ਹਥੌਲਾ ਕਰਦੇ ਨੇ, ਆਓ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਜੀ, ਇਹ ਦਾਤੀ ਦੇ ਨਾਲ ਤੁਸੀਂ ਇਹ ਕਾਹਦਾ ਹਥੌਲਾ ਕਰਦੇ ਹੋ?
ਇਹ Cervical ਦਾ ਭਾਈ।
ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਹਥੌਲਾ ਕਰਦੇ?
ਇਹ ਆਪਣੇ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੁੰਦਾ ਭਾਈ।
ਅੱਛਾ ਜੀ। ਇਹ ਕਿੰਨੀ ਵਾਰੀ ਹਥੌਲਾ ਕਰਾਉਣਾ ਪੈਂਦਾ ਫਿਰ ਆਰਾਮ ਆ?
ਹੂੰ। ਇਹ ਹੁਣ ਜਿਵੇਂ ਥੋੜ੍ਹੇ ਟਾਈਮ ਦਾ, ਹਫ਼ਤੇ ਦਸ ਦਿਨ ਦਾ, ਵੀਹ ਦਿਨ ਦਾ, ਫਿਰ ਤਾਂ ਤਿੰਨ ਕੁ ਤੋਲਿਆਂ ਨਾਲ ਸਰ ਜਾਂਦਾ।
ਹੂੰ
ਜੇ ਥੋੜ੍ਹਾ ਜਿਹਾ ਪੁਰਾਣਾ, ਫਿਰ ਇੱਕ ਦੋ ਦਿਨ ਛੱਡ ਕੇ ਦੋ ਕੁ ਹੋਰ ਕਰ ਦਿੰਦੇ ਆ।
ਹੂੰ
ਆਰਾਮ ਦੀ ਗਾਰੰਟੀ ਆ। ਦੇਖੋ ਹੁਣ ਕਿੰਨਾ ਕਿੰਨਾ ਮੋਟਾ ਜੰਮਿਆ ਹੋਇਆ ਇਹਨਾਂ ਦੇ।
ਜੀ।
ਹੁਣ ਬੱਖੀਆਂ ਥਈਆਂ ਸਾਰੇ, ਜਿੰਨੀ ਮਰਜ਼ੀ ਦਵਾਈ ਲੈ ਲੈਣ, ਆਰਾਮ ਨਹੀਂ ਆਉਣਾ।
ਹੂੰ
ਆ ਦੇਖੋ, ਅੱਜ ਹੀ ਇਹਨਾਂ ਨੂੰ ਰਾਤ ਨੂੰ ਜਾ ਕੇ ਨੀਂਦ ਆ ਜਾਣੀ ਆ।
ਹੂੰ
ਬੱਖੀਆਂ 'ਚ, ਢਿੱਡ 'ਚ ਸਾਰੇ ਹੀ ਹੁਣ ਤਕਰੀਬਨ ਇਹ ਹੋਣ ਲੱਗ ਗਿਆ।
ਜੀ।
ਹੁਣ ਤਾਂ ਫੈਲਦਾ ਹੀ ਬਹੁਤ ਆ। ਦੇਖੋ ਕਿੱਡਾ ਕਿੱਡਾ ਮੋਟਾ ਮੋਟਾ ਜੰਮਿਆ ਹੋਇਆ।
ਤੇ ਇਹ ਬਾਪੂ ਜੀ ਕੋਈ ਬਖਸ਼ ਹੈ ਤੁਹਾਨੂੰ?
ਅਤੇ ਹਾਂ ਜੀ, ਇਹ ਬਖਸ਼ੀ ਹੋਈ ਬਹੁਤ ਟਾਈਮ ਦੀ ਹੋਈ ਆ, ਬਜ਼ੁਰਗਾਂ ਵੇਲੇ ਦੀ ਹੋਈ।
ਹੂੰ ਕਿੰਨ ਠੀਕ ਹੈ।
ਹਾਂ, ਬਹੁਤ ਟਾਈਮ ਦੀ ਹੋਈ ਆ।
ਤੇ ਇਹਦੇ
ਲੋਕਾਂ ਨੂੰ ਪਤਾ ਹੀ ਥੋੜ੍ਹਾ ਜਿਹਾ ਹੁਣ ਹੁਣ ਦਾ ਲੱਗਿਆ ਤਿੰਨ ਚਾਰ ਸਾਲ ਦਾ, ਨਹੀਂ ਥੋੜ੍ਹਾ ਤਾਂ ਬਹੁਤ ਟਾਈਮ ਦਾ ਹੀ ਹੁੰਦਾ ਹੁੰਦਾ ਇਹ।
ਹੂੰ ਹੂੰ ਇਹ ਪੰਜਾਬ ਤੋਂ ਹੀ ਲੋਕ ਤੁਹਾਡੇ ਕੋਲ ਹਥੌਲਾ ਕਰਾਉਣ ਆਉਂਦੇ ਆ ਜਾਂ ਦੂਰ ਦਰਾਡੇ ਤੋਂ ਵੀ?
ਬਾਹਰੋਂ ਵੀ ਬਾਹਰੋਂ ਵੀ, ਹਰਿਆਣੇ 'ਚੋਂ ਕੀ, ਦਿੱਲੀਓਂ ਕੀ, ਰਾਜਸਥਾਨ 'ਚੋਂ ਵੀ, ਹਿਮਾਚਲ 'ਚੋਂ, ਚੰਡੀਗੜ੍ਹ, ਹਰ ਹਰ ਜਗ੍ਹਾ ਤੋਂ ਹੀ ਆਉਂਦੇ ਆ ਭਾਈ। ਜਿੰਨਾ ਕਿ ਮੋਗਾ, ਬਠਿੰਡਾ, ਫਰੀਦਕੋਟ, ਗੜ੍ਹਸ਼ੰਕਰ, ਕੋਈ ਬਚੇ ਹੀ ਨਹੀਂ ਕੋਈ ਥਾਂ, ਹਰ ਥਾਂ ਤੋਂ ਆਉਂਦੇ ਆ।
ਹੂੰ ਜੀ। ਇਹ ਫਿਰ ਹਥੌਲਾ ਕਰਨ ਦੀ ਕੋਈ ਤੁਸੀਂ ਭੇਟਾ ਵੀ ਲੈਂਦੇ ਹੋ ਜਾਂ ਨਹੀਂ?
ਇਹ ਇਹਨਾਂ ਦੀ ਸ਼ਰਧਾ ਹੀ ਆ ਜੀ।
ਹੂੰ
ਹੁਣ ਆਪਦੀ ਮਰਜ਼ੀ ਨਾਲ ਨੂੰ ਪਤਾ ਵੀ ਇੰਨੇ ਪੈਸੇ ਪੂਸੇ ਖਰਾਬ ਕਰਕੇ ਆਉਂਦੇ ਆ। ਆਪ ਹੀ ਅਗਲਾ ਸਿਆਣਾ ਵੀ ਸਾਰੀ ਦਿਹਾੜੀ ਮਿਹਨਤ ਕਰਦੇ ਆ, ਆਪੇ ਹੀ ਦੇ ਦੂ ਜਾਂਦਾ ਜਿਹਨੇ ਦੇਣਾ।
ਹੂੰ
ਕਹਿੰਦੇ ਤਾਂ ਕਿਸੇ ਨੂੰ ਹੈ ਨਹੀਂ ਇੰਨਾ, ਆਪ ਹੀ ਦੇ ਦੂ ਜਾਂਦਾ ਅਗਲਾ।
ਇਹ ਤਾਂ ਨਹੀਂ ਹੁੰਦਾ ਵੀ ਕਿਸੇ ਦਿਨ ਬ- ਦਾ ਵਾਰ ਦਾ ਪਰਹੇਜ਼ ਕਰਦੇ ਹੋ ਵੀ ਇਸ ਦਿਨ ਨਹੀਂ ਕਰਦੇ?
ਨਹੀਂ ਕਰਦੇ, ਹਰ ਰੋਜ਼ ਹੀ ਆ ਜੀ, ਹਰ ਰੋਜ਼ ਹੀ ਕਰਦੇ ਆ।
ਹੂੰ ਤੇ ਸਮਾਂ ਕੀ ਹੁੰਦਾ ਬਾਪੂ ਜੀ?
ਸਮਾਂ ਸੁਬਾਹ ਸਾਢੇ ਸੱਤ ਤੋਂ ਸ਼ਾਮ ਦੇ ਸਾਢੇ ਪੰਜ ਤੱਕ।
ਹੂੰ ਤਾਂ ਬਿਲਕੁਲ ਜਿਹੜੇ ਬਾਪੂ ਜੀ ਚ ਹਥੌਲਾ ਕਰਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਬਾਪੂ, ਇਹ ਕਿੰਨੇ ਸਮੇਂ ਤੋਂ ਤੁਹਾਨੂੰ ਸਰਵਾਈਕਲ ਦੀ ਦਿੱਕਤ ਹੈ?
ਮੈਨੂੰ ਪੰਜ ਛੇ ਮਹੀਨੇ ਹੋ ਗਏ ਭਾਈ। ਦਵਾ ਦਵਾਈਆਂ ਖਾਈ ਜਾਂਦਾ, ਬਹੁਤ ਫਰਕ ਪਿਆ ਨਹੀਂ ਜੀ।
ਅੱਛਾ ਜੀ, ਦਵਾਈਆਂ ਖਾਧੀਆਂ ਸੀ? ਹੂੰ ਹੂੰ
ਅਤੇ ਹੁਣ ਮੈਂ ਕੱਲ੍ਹ ਵੀ ਆਇਆ ਸੀਗਾ ਜੀ, ਅੱਜ ਦੂਜਾ ਥੋਲਾ ਕਰਾਉਣ ਲੱਗਿਆ ਜੀ।
ਹੂੰ ਕਿਸੇ ਨੇ ਦੱਸਿਆ ਸੀਗਾ ਤੁਹਾਨੂੰ ਇੱਥੇ?
ਹਾਂਜੀ, ਦੱਸਿਆ ਸੀਗਾ, ਪਤਾ ਲੱਗਿਆ ਸੀ, ਕਹਿੰਦੇ ਵੀ ਨੰਗਲੀ ਜਾ ਕੇ ਉੱਥੇ ਵੀ ਆਰਾਮ ਆ ਜਾਂਦਾ ਜੀ।
ਹੂੰ
ਫਿਰ ਮੈਂ ਕੱਲ੍ਹ ਆਇਆ ਸੀਗਾ ਜੀ।
ਹੂੰ
ਤੇ ਹੁਣ ਕੱਲ੍ਹ ਦਾ ਫਰਕ ਆ ਕੁਛ।
ਅੱਛਾ, ਫਰਕ ਹੈ?
ਹਾਂਜੀ ਹਾਂਜੀ, ਫਰਕ।
ਹੁਣ ਤੱਕ ਕਿੰਨੇ ਡਾਕਟਰਾਂ ਦੀਆਂ ਦਵਾਈਆਂ ਖਾ ਚੁੱਕੇ ਹੋ?
ਡਾਕਟਰਾਂ ਨੇ ਬਹੁਤ ਦੂਰੋਂ, ਐਕਸਰੇ ਇੰਨੇ ਪਏ ਜੀ ਮੇਰੇ ਕੋਲ ਘਰੇ, ਕੋਈ ਆਰਾਮ ਨਹੀਂ ਆਇਆ ਜੀ।
ਹੂੰ ਹੂੰ ਕੀ ਕਹਿੰਦੇ ਸੀਗੇ ਡਾਕਟਰ?
ਬਸ ਐਕਸਰੇ ਕਰੀ ਜਾਂਦਾ ਜੀ, ਆਹ ਜੀ ਜੇ ਜੀ ਬੋ ਜੀ, ਐਂ ਦੱਸੀ ਤੁਸੀਂ ਜਾਂਦੇ ਸੀਗੇ।
ਹੂੰ ਪੇਨ ਪੇਨ ਕਿਲਰਾਂ ਵੀ ਦਿੱਤੀਆਂ ਹੋਣੀਆਂ?
ਤੇ ਉਹ ਉਹ ਵੀ ਦੱਸਿਆ ਜੀ, ਬਹੁਤ ਕੁਝ ਦੱਸਿਆ, ਦਵਾਈਆਂ ਲਈ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ, ਆਰਾਮ ਕਿਤੋਂ ਆਉਂਦਾ ਨਹੀਂ ਸੀਗਾ ਜੀ।
ਹੂੰ ਯਾਨੀ ਕਿ ਹਜ਼ਾਰਾਂ ਰੁਪਏ ਤੁਸੀਂ ਖਰਾਬ ਕਰ ਚੁੱਕੇ ਹੋ।
ਹਾਂ, ਬਹੁਤ ਰੁਪਈਏ ਖਰਾਬ ਕਰਤੇ ਜੀ ਬੀਬੀ, ਪਰ ਆਰਾਮ ਨਹੀਂ ਆਇਆ ਜੀ।
ਹੂੰ ਤੇ ਹੁਣ ਕੱਲ ਦਾ ਫਿਰ ਫਰਕ ਲੱਗਦਾ ਤੁਹਾਨੂੰ?
ਕੱਲ੍ਹ ਦਾ ਫਰਕ ਆ, ਹਾਂਜੀ।
ਹੂੰ ਬਾਪੂ ਜੀ, ਕਿੰਨੇ ਝਾੜੇ ਕਰਾਉਣੇ ਪੈਂਦੇ ਨੇ ਇਹ?
ਤੁਹਾਨੂੰ ਦੱਸਿਆ ਭਾਈ, ਤਿੰਨ ਕਰਾ ਲਓ ਜੀ ਤਾਂ ਥੋੜਾ, ਨਹੀਂ ਫਿਰ ਇੱਕ ਦੋ ਦਿਨ ਛੱਡ ਕੇ ਦੋ ਹੋਰ ਕਰਾ ਲਓ, ਪੰਜ ਕੁ ਕਰਾ ਲਓ, ਬਹੁਤ ਨੇ।
ਜੀ। ਠੀਕ ਹੈ।
ਹਾਂ।
ਤਾਂ ਕੁਝ ਹੋਰ ਵੀ ਲੋਕ ਇੱਥੇ ਮੌਜੂਦ ਨੇ ਜਿਹੜੇ ਕਈ ਕਈ ਸਾਲਾਂ ਤੋਂ ਇੱਥੇ ਆ ਕੇ ਸਰਵਾਈਕਲ ਦਾ ਝਾੜਾ ਕਰਾਉਂਦੇ ਆ। ਤਾਂ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜਲੰਧਰ ਤੋਂ ਜੀ।
ਜਲੰਧਰ ਤੋਂ ਸਪੈਸ਼ਲ ਇੱਥੇ ਜ਼ਿਲ੍ਹਾ ਲੁਧਿਆਣਾ 'ਚ ਪਹੁੰਚੇ ਹੋ।
ਹਾਂਜੀ। ਹਾਂਜੀ।
ਤੇ ਇਹ ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਰਵਾਈਕਲ ਦੀ ਦਿੱਕਤ ਸੀ?
ਮੈਨੂੰ ਨਾ ਬਿਲਕੁਲ ਮਤਲਬ ਮੇਰੀ ਇਹ ਚੀਜ਼ਾਂ ਖੜ ਹੀ ਗਈਆਂ ਸੀ, ਪੱਕ ਗਈਆਂ ਸੀ ਪੂਰੀਆਂ, ਚੱਕਰ ਆਉਂਦੇ ਸੀ, ਉੱਠਿਆ ਨਹੀਂ ਜਾਂਦਾ ਹੁੰਦਾ ਸੀਗਾ।
ਹੂੰ
ਤੇ ਮੈਨੂੰ ਫਿਰ ਕਿਸੇ ਨੇ ਦੱਸਿਆ ਸੀ, ਮੈਂ ਬਾਪੂ ਜੀ ਕੋਲ ਆਈ ਤੇ ਮੈਂ ਅੱਜ ਦੇਖ ਲਓ ਤੁਹਾਡੇ ਸਾਹਮਣੇ ਆ।
ਹੂੰ ਹੂੰ
ਹਾਂਜੀ, ਉਹ ਹੁਣ ਮੈਨੂੰ ਦਿੱਕਤ ਤਾਂ ਆਉਂਦੀ ਕਿਉਂਕਿ ਸਾਡਾ ਕਈ ਵਾਰੀ ਕੰਮ ਕੁਮ ਹੁੰਦਾ ਆ, ਮੈਂ ਆਉਂਦੀ ਕਾਫੀ ਟਾਈਮ ਬਾਅਦ ਆ, ਪਰ ਮੈਂ ਨਹੀਂ, ਮੈਂ ਪਹਿਲਾਂ ਰੂਟੀਨ ਵਾਈਜ਼ ਆਉਂਦੀ ਰਹੀ ਆ।
ਜੀ। ਹੂੰ ਹੂੰ ਹੂੰ
ਇਹ ਵਿਸ਼ਵਾਸ ਹੁੰਦਾ ਬੰਦੇ ਦਾ, ਹੈ ਨਾ। ਮੈਨੂੰ ਸਾਹ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਮਤਲਬ ਮੈਂ ਪੰਪ ਲੈਂਦੀ ਹੁੰਦੀ ਸੀਗੀ।
ਹੈ ਜੀ।
ਮੈਂ ਬਾਪੂ ਜੀ ਨੂੰ ਇਹ ਵੀ ਦੱਸਿਆ ਸੀਗਾ ਤੇ ਉਹਦੀ ਵੀ ਮੈਨੂੰ ਬਹੁਤ ਫਰਕ ਪਿਆ ਹੈਗਾ।
ਹੂੰ
ਮੇਰੇ ਗਲੇ 'ਚ ਬਲੱਡ ਆਉਣ ਲੱਗ ਪਿਆ ਸੀਗਾ।
ਹੂੰ
ਮੈਂ ਮਤਲਬ ਪਿਮਸ ਜਲੰਧਰ ਦਾ, ਐਸ ਜੀ ਐਲ ਸਾਰੇ ਗਾਲੇ ਸੀਗੇ, ਬਹੁਤ ਦਵਾਈਆਂ ਖਾਧੀਆਂ।
ਹੂੰ
ਮੇਰੇ ਹਸਬੈਂਡ ਵੀ ਅੱਕ ਗਏ ਸੀਗੇ, ਕਹਿੰਦੇ ਤੂੰ ਤੇ ਕਿੱਲੋਆਂ ਦੇ ਹਿਸਾਬ ਨਾਲ ਦਵਾਈਆਂ ਖਾਂਦੀ ਆ।
ਹੂੰ
ਹਾਂਜੀ, ਪਰ ਮੈਂ ਹੁਣ ਦਵਾਈਆਂ ਛੱਡ ਦਿੱਤੀਆਂ ਨੇ, ਮੈਂ ਠੀਕ ਆ।
ਹੂੰ
ਮੈਨੂੰ ਸਾਹ ਦੀ ਪ੍ਰੋਬਲਮ ਬਹੁਤ ਘੱਟ ਗਈ ਆ।
ਹੂੰ ਹੁਣ ਵੀ ਸਰਵਾਈਕਲ ਦਾ ਪੇਨ ਹੁੰਦਾ ਮਾੜਾ ਮੋਟਾ?
ਨਹੀਂ, ਹੁਣ ਤੇ ਮੈਂ ਜਦੋਂ ਬਾਪੂ ਜੀ ਕੋਲ ਆ ਜਾਂਦੀ ਉਦੋਂ ਮੈਂ ਠੀਕ ਹੋ ਜਾਂਦੀ ਬਿਲਕੁਲ। ਇੱਕੋ ਹੀ ਕਰ ਦੇਣ ਚਾਹੇ ਮੇਰੇ।
ਹੂੰ
ਮੈਂ ਸਵੇਰੇ ਸਵੇਰੇ ਆਉਂਦੀ ਹੁੰਦੀ ਆ, ਸਭ ਤੋਂ ਪਹਿਲੇ ਮੈਂ ਹੀ ਆਉਂਦੀ ਹੁੰਦੀ ਸੀਗੀ ਇੱਥੇ।
ਬਿਲਕੁਲ। ਹਥੌਲਾ ਕਰਾਉਣ ਤੋਂ ਬਾਅਦ ਦੁਬਾਰਾ ਕਦੀ ਤੁਸੀਂ ਇਹ ਸਰਵਾਈਕਲ ਦਾ ਐਕਸ-ਰੇ ਵਗੈਰਾ ਕਰਾਇਆ?
ਹਾਂਜੀ। ਨਹੀਂ, ਪਤਾ ਹੀ ਲੱਗ ਜਾਂਦਾ, ਐਕਸਰੇ ਦਾ ਤਾਂ ਕੋਈ ਉਹੀ ਹੈ ਨਹੀਂ ਹੈ।
ਹੂੰ
ਪਤਾ ਲੱਗ ਜਾਂਦਾ ਬੰਦੇ ਨੂੰ ਮੈਂ ਹਾਂ ਹੁਣ ਸਹੀ ਆ, ਮੈਂ ਬਿਲਕੁਲ ਠੀਕ ਆ, ਮੈਂ ਹੁਣ ਬਿਲਕੁਲ ਠੀਕ ਆ।
ਹੂੰ ਹੈ।
ਹਾਂ, ਤੇ ਮੈਨੂੰ ਤੇ ਉਦੋਂ ਜਦੋਂ ਜ਼ਰੂਰਤ ਪੈਂਦੀ ਮੈਂ ਤਾਂ ਆਉਂਦੀ ਹਾਂ।
ਅੱਛਾ ਜੀ।
ਹਾਂਜੀ, ਮੇਰਾ ਕੰਮ ਹੀ ਇਦਾਂ ਦਾ ਕਿ ਮੈਂ ਮੈਂ ਸਕੂਲ ਦੇ ਵਿੱਚ ਹਾਂ ਜੀ, ਬੱਚਿਆਂ ਨਾਲ।
ਕੀ ਕੰਮ ਕਰਦੇ ਹੋ ਤੁਸੀਂ? ਸਾਰਾ ਦਿਨ ਸਿਟਿੰਗ ਜੌਬ।
ਹਾਂਜੀ, ਸਾਰਾ ਦਿਨ। ਹਾਂਜੀ, ਸਟਿਚਿੰਗ ਦਾ ਸੀ ਪਹਿਲੇ ਮੇਰੇ ਕੋਲੇ ਕੰਮ,
ਸਟਿਚਿੰਗ ਦਾ ਕੰਮ ਜੀ।
ਹੂੰ
ਫਿਰ ਮੈਨੂੰ ਜਦੋਂ ਜ਼ਿਆਦਾ ਪ੍ਰੋਬਲਮ ਵੱਧ ਗਈ ਮੈਂ ਉਹ ਕੰਮ ਛੱਡਿਆ।
ਹੂੰ
ਹਾਂ, ਫਿਰ ਹੁਣ ਵੀ ਕਈ ਵਾਰੀ ਕਰਨਾ ਪੈਂਦਾ ਆ, ਫਿਰ ਜ਼ਿਆਦਾ ਪ੍ਰੋਬਲਮ ਆਉਣ ਲੱਗ ਜਾਂਦੀ ਆ ਫਿਰ।
ਪਰ ਕਈ ਲੋਕ ਨਾ ਇਹ ਕਹਿੰਦੇ ਕਹਿੰਦੇ ਵੀ ਡਾਕਟਰੀ ਇਲਾਜ ਜ਼ਿਆਦਾ ਕਾਰਗਰ ਹੁੰਦਾ ਹੈ, ਵੀ ਇਦਾਂ ਕੁਛ ਨਹੀਂ ਫਰਕ ਪੈਂਦਾ ਹੈਗਾ।
ਉਹ ਤਾਂ ਵਿਸ਼ਵਾਸ ਦੀ ਗੱਲ ਹੈ ਜੀ, ਹੈ ਨਾ।
ਹੂੰ
ਦਵਾਈਆਂ ਨੇ, ਦਵਾਈਆਂ ਖਾਂਦੇ ਅਸੀਂ, ਹੋਰ ਵੀ ਜ਼ਿਆਦਾ ਬਿਮਾਰੀਆਂ ਅੱਗੇ ਤੋਂ ਅੱਗੇ ਵੱਧ ਜਾਂਦੀ, ਇੱਕ ਆਰਾਮ ਆਉਂਦੀ, ਹੋਰ ਦੂਜੀ ਵਧ ਜਾਂਦੀ ਅੱਗੇ ਤੋਂ ਅੱਗੇ।
ਹੂੰ
ਹਾਂ, ਪਰ ਮੈਨੂੰ ਬਾਪੂ ਜੀ 'ਤੇ ਵਿਸ਼ਵਾਸ ਹੈ।
ਹੂੰ
ਹਾਂ, ਮੈਂ ਤੇ ਸਭ ਨੂੰ ਕਹਿੰਦੀ ਹਾਂ ਕਿ ਇਹਨਾਂ ਕੋਲੇ ਆਓ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਤੇ ਚਲੋ ਵਿਸ਼ਵਾਸ ਕਰਕੇ ਆਉਣ ਸਾਰੇ, ਹੈ ਨਾ, ਵੀ ਚਲੋ ਆਪਣਾ ਇਲਾਜ ਕਰਾ ਕੇ ਜਾਣ ਇੱਥੇ।
ਹੂੰ ਹੂੰ ਬਿਲਕੁਲ।
ਹਾਂਜੀ।
ਬਈ ਤੁਸੀਂ ਕਿੱਥੋਂ ਆਏ ਜੀ?
ਮੈਂ ਵੀ
ਇਹਨਾਂ ਦੇ ਨਾਲ ਹੀ ਤੁਹਾਨੂੰ ਵੀ ਸਰਵਾਈਕਲ ਦਿੱਕਤ ਸੀ?
ਮੈਂ ਤਾਂ ਇਸ ਵਾਰ ਪਹਿਲੀ ਵਾਰੀ ਕਰਾਇਆ ਜੀ।
ਹੂੰ
ਬਾਕੀ ਮੈਨੂੰ ਥੋੜ੍ਹੀ ਦਰਦ ਬਾਹਲੀ ਮਹਿਸੂਸ ਹੁੰਦੀ ਸੀ, ਇਹ ਕਹਿੰਦੇ ਤੁਸੀਂ ਕਰਾ ਲਓ, ਮੈਂ ਕਿਹਾ ਠੀਕ ਕਰਾਉਂਦੇ। ਮੈਨੂੰ ਹੁਣ ਠੀਕ ਫੀਲ ਹੁੰਦਾ ਪਿਆ।
ਹਜੇ ਤਾਂ ਕੁਝ ਮਿੰਟ ਹੀ ਹੋਏ ਆ ਤੁਹਾਨੂੰ ਹਥੌਲਾ ਕਰਾਏ ਹੈ?
ਹਾਂਜੀ, ਤਿੰਨ ਹਥੌਲੇ ਕਰਾ ਲਏ ਹੁਣੀ ਤੇ ਠੀਕ ਲੱਗ ਰਿਹਾ।
ਜੋ ਦੀਦੀ ਹੋਣਾ ਨੇ ਕਿਹਾ ਵੀ ਮੈਂ ਬਾਪੂ ਜੀ ਹੋਣਾ ਕੋਲ ਹਥੌਲਾ ਕਰਾਉਣਾ, ਤੁਸੀਂ ਕੋਈ ਵਿਰੋਧ ਤਾਂ ਨਹੀਂ ਕੀਤਾ ਹੈਗਾ ਵੀ ਨਹੀਂ?
ਨਹੀਂ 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 ਨਹੀਂ, ਦਵਾਈਆਂ ਬਥੇਰੀਆਂ ਖਵਾਈਆਂ ਪਰ ਇਹਨਾਂ ਨੂੰ ਫਰਕ ਹੀ ਨਹੀਂ ਪੈਂਦਾ, ਕੀ ਕਰਨਾ।
ਇਲਾਜ ਵਧੀਆ?
ਬਹੁਤ ਦਵਾਈ ਖਵਾਈ, ਹਲੇ ਤੱਕ ਵੀ ਚੱਲੀ ਜਾਂਦੀ ਹੋਣੀ, ਪਰ ਕੋਈ ਫਾਇਦਾ ਨਹੀਂ ਹੁੰਦਾ।
ਪਹਿਲੇ ਦਿਨ ਆਈ ਸੀਗੀ ਨਾ, ਮੈਨੂੰ ਉਸੇ ਦਿਨ ਹੀ ਬਹੁਤ ਫਰਕ ਪੈ ਗਿਆ ਸੀ। ਮੈਂ ਬਾਪੂ ਜੀ ਨੂੰ ਦੱਸਤਾ ਸੀਗਾ, ਮੈਂ ਕਿਹਾ ਬਾਪੂ ਜੀ ਮੈਨੂੰ ਬਹੁਤ ਫਰਕ ਆ। ਫਿਰ ਬਾਪੂ ਜੀ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਆਇਆ ਕਰੋ, ਤੁਹਾਡਾ ਸਰਵਾਈਕਲ ਪੱਕਿਆ ਹੋਇਆ ਆ ਤੇ ਇਹ ਸਹੀ ਹੋ ਜਾਏਗਾ। ਤੇ ਤਾਂ ਕਰਕੇ ਮੈਂ ਵਿਸ਼ਵਾਸ ਨਾਲ ਬਸ ਆਂਦੀ ਪਈ ਹਾਂ।
ਠੀਕ ਹੈ।
ਹਾਂਜੀ।
ਤਾਂ ਬੀਜੀ ਤੁਸੀਂ ਕਿੱਥੋਂ ਆਏ ਹੋ ਜੀ?
ਜੀ ਅਸੀਂ ਸਾਇਆ ਤੋਂ ਆਏ ਜੀ, ਡੇਹਲੋਂ ਕੋਲ। ਹਾਂਜੀ।
ਡੇਹਲੋਂ। ਤੁਹਾਨੂੰ ਵੀ ਸਰਵਾਈਕਲ ਦੀ ਦਿੱਕਤ ਹੈ?
ਹਾਂਜੀ ਹਾਂਜੀ।
ਕਿੰਨੇ ਸਮੇਂ ਤੋਂ?
ਜੀ ਮੈਂ ਨਾ ਹੋ ਗਏ ਪੰਜ ਸੱਤ ਸਾਲ ਹੋ ਗਏ ਜੀ।
ਦਵਾਈਆਂ ਖਾਧੀਆਂ?
ਹਾਂਜੀ, ਦਵਾਈ ਵੀ ਖਾਧੀ ਆ, ਹੁਣ ਠੀਕ ਆ ਮੈਂ। ਉਹ ਵੀ ਬੱਸ ਦੇ ਵਿੱਚ ਬੁੜੀਆਂ ਗੱਲਾਂ ਕਰਦੀਆਂ ਸੀ ਵੀ ਉੱਥੋਂ ਥੌਲਾ ਤੇ ਆਰਾਮ ਆ ਜਾਂਦਾ, ਵੀ ਉੱਥੋਂ ਬ- ਜ- ਜ- ਜਦੀ ਆਰਾਮ ਆ ਗਿਆ, ਵੀ ਸਾਨੂੰ ਸੰਨੀ ਵੀ ਨਹੀਂ ਕਰਨੀ ਪੈਂਦੀ ਸੀ, ਸਾਨੂੰ ਬਹੁਤ ਔਖੇ ਸੀ, ਵੀ ਉੱਥੇ ਹੀ ਥੌਲਾ ਕਰਾਇਆ, ਆਰਾਮ ਆ ਗਿਆ ਸਾਨੂੰ। ਮੈਂ ਕਿਹਾ ਚੱਲ ਮੈਂ ਵੀ ਜਾ ਕੇ ਆਵਾਂ, ਮੈਂ ਵੀ ਠੀਕ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ ਹਾਂ ਜੀ।
ਹੋ ਗਿਆ ਤੁਹਾਡਾ ਥੋੜਾ?
ਹਾਂਜੀ, ਇੱਕ ਹੋ ਗਿਆ ਜੀ, ਦੋ ਰਹਿ ਗਏ ਜੀ।
ਅੱਛਾ, ਦੋ ਰਹਿ ਗਏ। ਪਹਿਲੀ ਵਾਰ ਇੱਕ ਵਾਰੀ ਕਰਾ ਕੇ ਥੋੜਾ ਫਰਕ ਲੱਗਿਆ?
ਮਾੜਾ ਜਿਹਾ ਫਰਕ ਪਿਆ ਜੀ, ਬਹੁਤ ਬਹੁਤ। ਹਾਂਜੀ ਹਾਂਜੀ।
ਸਰਵਾਈਕਲ ਨਾਲ ਚੱਕਰ ਆਉਂਦੇ ਸੀ ਜਾਂ ਸਿਰ ਘੁੰਮਦਾ ਸੀ?
ਸਿਰ ਘੁੰਮਦਾ ਸੀ, ਚੀਸਾਂ ਪੈਂਦੀਆਂ ਸੀ, ਮੋਢੇ ਬਹੁਤ ਦਰਦ ਹੁੰਦੇ ਜੀ, ਬਹੁਤ। ਹਾਂਜੀ ਹਾਂਜੀ।
ਤੇ ਡਾਕਟਰ ਕੀ ਕਹਿੰਦੇ ਹੁੰਦੇ ਸੀਗੇ ਜਦੋਂ ਡਾਕਟਰਾਂ ਕੋਲ ਜਾਂਦੇ ਸੀ?
ਉਹ ਕਹਿੰਦੇ ਸੀ ਵੀ ਦਵਾਈਆਂ ਖਾਈ ਜਾਵੋ ਬਸ ਠੀਕ ਆ, ਪ- ਪੈਸੇ ਬਹੁਤ ਲੱਗੀ ਜਾਂਦੇ ਸੀ ਜੀ। ਹੁਣ
ਹੁਣ ਤੱਕ ਕਿੰਨੇ ਪੈਸੇ ਲਾਤੇ ਸਰਵਾਈਕਲ ਦੇ ਇਲਾਜ 'ਚ?
ਲੱਗ ਗਏ ਪੰਜਾਹ ਹਜ਼ਾਰ ਰੁਪਏ ਲੱਗ ਗਿਆ ਜੀ। ਹਾਂਜੀ ਹਾਂਜੀ।
ਤੇ ਇੱਥੇ ਇੱਕ ਵਾਰੀ ਮੁਫਤ 'ਚ ਹੀ ਇਲਾਜ ਹੋ
ਹਾਂਜੀ ਹਾਂਜੀ, ਬਹੁਤ ਸੇਵਾ ਕਰਦੇ ਆ ਤੇ ਲਾ ਕੋਈ ਮੰਗਦੇ ਨਹੀਂ ਵਿਚਾਰੇ, ਇੰਨੇ ਸਾਊ ਆ ਦੋਨੇ ਭਾਈ। ਹਾਂਜੀ, ਪਹਿਲੇ ਵਾਰੀ ਦਰਸ਼ਨ ਹੋਇਆ ਇਹਨਾਂ ਦੇ ਜੀ।
ਠੀਕ ਹੈ।
ਹਾਂਜੀ ਹਾਂਜੀ, ਪਰ ਸੰਗਤ ਤੋਂ ਸੁਣਿਆ ਸੀ ਬ- ਆਰਾਮ ਆਜੂ ਥੋਲਿਆਂ ਨਾਲ ਹੈ। ਮੈਂ ਕਿਹਾ ਜੀ ਘੋਲ ਘੋਲ ਮਹੀਨੇ ਹੀ ਲੰਘ ਗਿਆ ਮੇਰਾ, ਮੈਂ ਕਿਹਾ ਅੱਜ ਜਾਣਾ ਹੀ ਜਾਣਾ ਹੈ ਦੁਬਾਰਾ। ਹਾਂਜੀ ਹਾਂਜੀ, ਜਗ੍ਹਾ ਜੀ।
ਬਿਲਕੁਲ। ਜਿਨ੍ਹਾਂ ਦੇ ਹੁਣ ਵੀ ਲੋਕ ਪੰਜਾਬ 'ਚ ਜਾਂ ਦੇਸ਼ਾਂ ਵਿਦੇਸ਼ਾਂ ਬੈਠੇ, ਉਹਨਾਂ ਦੇ ਵੀ ਦਰਦ ਹੁੰਦੀ ਹੈ, ਸਰਵਾਈਕਲ ਦੀ ਦਵਾਈਆਂ ਖਾਈ ਜਾਂਦੇ, ਉਹਨਾਂ ਨੂੰ ਕੀ ਕਹੋਗੇ?
ਹਾਂਜੀ, ਇੱਥੇ ਹੀ ਇੱਥੇ ਹੀ ਆ ਜਾਣਾ, ਇੱਥੇ ਹੀ ਆਰਾਮ ਆ ਜਾਊਗਾ ਜੀ। ਹਾਂਜੀ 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 ਹਾਂਜੀ, ਆਉਂਦੇ ਆ ਜੀ। ਹਾਂਜੀ, ਚੰਡੀਗੜ੍ਹ ਤੋਂ, ਮੈਨੂੰ ਚੰਡੀਗੜ੍ਹ ਤੋਂ ਵੀ ਪਤਾ ਲੱਗਿਆ ਜੇ ਬੱਸ ਦੇ ਵਿੱਚ ਬੁੜੀਆਂ ਗੱਲਾਂ ਕਰਦੇ ਸੀ ਵੀ ਸਾਡਾ ਸੰਨੀ ਵੀ ਨਹੀਂ ਬੰਦੀ, ਕੋਈ ਕੰਮ ਨਹੀਂ ਹੁੰਦਾ ਸੀ, ਦਵਾਈਆਂ ਹੰਭ ਗਏ ਸੀ, ਇੱਥੇ ਹੀ ਆਰਾਮ ਆ ਗਿਆ ਥੌਲੇ ਨਾਲ। ਹਾਂਜੀ ਹਾਂਜੀ।
ਪਰਿਵਾਰ ਵੀ ਕਹਿੰਦਾ ਹੋਣਾ ਵੀ ਸਾਰਾ ਦਿਨ ਦਵਾਈਆਂ ਤੇ ਹੀ ਆਪਾਂ ਪੈਸੇ ਲਾਈ ਜਾਂਦੇ।
ਹਾਂਜੀ ਹਾਂਜੀ ਹਾਂਜੀ। ਫਿਰ ਉਹਨਾਂ ਮੁੰਡਾ ਬਾਹਰ ਆ ਜੀ ਸਿੰਗਾਪੁਰ ਹੈ, ਉਹਨੂੰ ਪਤਾ ਨਹੀਂ ਹੈਗਾ ਵਿਚਾਰੇ ਨੂੰ ਵੀ। ਫਿਰ ਮੈਨੂੰ ਪ- ਸੁਣਿਆ ਸੀ ਬੱਸ ਦੇ ਵਿੱਚ ਗੱਲਾਂ ਕੜੀਆਂ ਸੀ, ਤਾਂ ਹੀ ਮੈਂ ਆ ਗਈ ਜੀ। ਮੈਂ ਕਿਹਾ ਮੈਂ ਵੀ ਥੌਲਾ ਕਰਾ ਕੇ ਆਉਣੀ ਹੈ, ਮੈਂ ਜ਼ਰੂਰ। ਮਹੀਨੇ ਹੀ ਲੰਘ ਗਿਆ ਸੀ ਮੈਂ ਥੌਲੇ, ਮੈਂ ਅੱਜ ਜਾਣਾ ਹੀ ਜਾਣਾ ਹੈ ਦੁਬਾਰਾ ਨੂੰ। ਹਾਂਜੀ ਹਾਂਜੀ।
ਯਾਨੀ ਪਹਿਲੇ ਹਥੌਲੇ 'ਚ ਹੀ ਤੁਹਾਨੂੰ ਫਰਕ ਲੱਗ
ਮਾੜਾ ਜਿਹਾ, ਹਾਂ, ਬਹੁਤ ਬਹੁਤ ਫਰਕ ਪੈ ਗਿਆ ਜੀ। ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਤਾਂ ਹੋਰ ਬੀਜੀ ਵੀ ਬੈਠੇ ਨੇ, ਉਹਨਾਂ ਵੀ ਗੱਲ ਕਰਦੇ ਆ ਜੀ। ਕਿੱਥੋਂ ਆਏ ਹੋ?
ਲੁਧਿਆਣੇ ਤੋਂ ਆਏ।
ਲੁਧਿਆਣੇ ਤੋਂ। ਸਰਵਾਈਕਲ ਦਾ ਥੌਲਾ ਕਰਾਉਣਾ ਹੈ?
Cervical ਕੀ ਆ, ਗੋਡਿਆਂ ਦੀ ਪ੍ਰੋਬਲਮ ਹੈ, ਗੋਡੇ ਆਪਰੇਸ਼ਨ ਲਈ ਡਾਕਟਰਾਂ ਨੇ ਬੋਲਿਆ, ਬਹੁਤ ਦਿੱਕਤ, ਚੱਲਣ ਫਿਰਨ ਚ ਬਹੁਤ ਦਿੱਕਤ।
ਗੋਡਿਆਂ ਦੀ ਗਰੀਸ ਮੁੱਕੀ ਹੋਈ ਹੈ?
ਹਾਂ, ਆਪਰੇਸ਼ਨ ਲਈ ਆ ਸੱਜੇ ਪਾਸੇ ਤਾਂ ਬਹੁਤ ਸਾਰਾ ਹੀ ਹੈਗਾ।
ਬਹੁਤ ਪਰੇਸ਼ਾਨ ਆ ਦਵਾਈਆਂ ਤੇ। ਮੇਰੀ ਬੇਟੀ ਆਈ ਸੀ ਚਾਰ ਤਿੰਨ ਚਾਰ ਸਾਲ ਪਹਿਲੋਂ, ਉਹਦੇ ਸਰਵਾਈਕਲ ਸੀ, ਉਹਦੇ ਚੱਕਰ ਬਹੁਤ ਆਉਂਦੇ ਸੀ। ਉਹ ਪਹਿਲੋਂ ਆਈ ਸੀ, ਬੜੀ ਦੇਰ ਹੀ ਹੋ ਗਈ, ਪਤਾ ਨਹੀਂ ਵੱਡੇ ਬਾਪੂ ਜੀ ਸੀਗੇ ਉਦੋਂ ਆਈ ਹੈ, ਤੇ ਉਦੋਂ ਕੋਈ ਇੰਨਾ ਇੰਤਜ਼ਾਮ ਨਹੀਂ ਸੀ ਜਿਹੜਾ ਹੁਣ ਹੈ ਇਸ ਵੇਲੇ।
ਜੀ। ਹੂੰ
ਇੰਤਜ਼ਾਮ ਸੋਹਣਾ ਇਹਨਾਂ ਦਾ। ਤੇ ਬਾਕੀ ਅਸੀਂ ਕਾਫੀ ਦੇਰ ਉਹਨੇ ਕਿਹਾ,
ਹੂੰ
ਉਹਨਾਂ ਨੇ ਕਾਫੀ ਦੇਰ ਮਤਲਬ ਕਿਹਾ ਬੇਟੀ ਨੇ ਵੀ ਜਾਓ ਤੁਸੀਂ ਉੱਥੇ। ਅਣਗਹਿਲੀ ਜਿਵੇਂ ਅਸੀਂ ਦਵਾਈਆਂ ਖਾਈ ਜਾਂਦੇ, ਬੁਰਾ ਹਾਲ ਸੀ। ਹੁਣ ਤਾਂ ਬਹੁਤ ਪਰੇਸ਼ਾਨ ਸੀ, ਰਾਤ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਪਾਸੇ ਮਾਰਦੀ ਰਹਿੰਦੀ ਹਾਂ। ਹੁਣ ਕੁਰਸੀ 'ਤੇ ਬੈਠੀ ਹਾਂ, ਨੀਂਦ ਆ ਰਹੀ ਹੈ, ਪਰ ਜਦੋਂ ਲੇਟਣਾ ਫਿਰ ਨੀਂਦ ਨਹੀਂ ਆਉਣੀ, ਸਾਰੀ ਰਾਤ ਇੱਦਾਂ ਹੀ ਨਿਕਲ ਜਾਣੀ ਆ।
ਹੂੰ
ਦਵਾਈਆਂ ਤੋਂ ਅੱਕ ਗਏ ਹਾਂ ਖਾ ਕੇ।
ਹੂੰ
ਆ ਬ੍ਰਦਰ ਆ ਮੇਰੇ, ਭਾਬੀ ਜੀ ਆ, ਇਹਨਾਂ ਨੂੰ ਵੀ ਕਾਫੀ ਦੇਰ ਦੀ ਪ੍ਰੋਬਲਮ ਹੈ।
ਹਾਂਜੀ।
ਫਿਰ ਅੱਜ ਕਹਿੰਦੇ ਅਸੀਂ ਜਾਣਾ ਹੀ ਜਾਣਾ ਵਾ, ਇਸ ਲਈ ਅੱਜ ਆਏ ਹਾਂ।
ਹੂੰ ਹੂੰ
ਦੇਖੋ ਹੁਣ ਇਹਨਾਂ ਦੀ ਕਿਰਪਾ।
ਹੂੰ ਤੁਸੀਂ ਹਥੌਲਾ ਕਰਾ ਲਿਆ ਜਾਂ ਕਰਵਾਉਣਾ?
ਹਾਂ, ਇੱਕ ਵਾਰੀ ਕਰਵਾ ਲਿਆ ਜੀ।
ਹੂੰ, ਬਿਲਕੁਲ।
ਹਾਂ,
ਕਿੰਨਾ ਫਰਕ ਪਿਆ ਇਹ ਇੱਕ ਵਾਰੀ ਕਰਾਏ ਤੇ?
ਅਜੇ ਤੇ ਕੁਛ ਥੋੜ੍ਹਾ ਹੀ ਪਿਆ, ਕਿਉਂ ਸਭ ਜ਼ਿਆਦਾ ਹੈ ਨਾ ਪ੍ਰੋਬਲਮ, ਉਹਦੇ ਕਰਕੇ ਕੁਛ ਥੋੜ੍ਹਾ ਹੀ ਫਰਕ ਹੈ, ਜ਼ਿਆਦਾ ਨਹੀਂ ਹੋਇਆ। ਹੁਣ ਬਾਪੂ ਜੀ ਕੋਲੋਂ ਕਰਵਾਵਾਂਗੇ, ਹੁਣ ਬਾਪੂ ਜੀ ਕੋਲੋਂ ਕਰਵਾਵਾਂਗੇ। ਇਹਨਾਂ ਦਾ ਇਹਨਾਂ ਨੇ ਬੜੀ ਕੀਤੀ ਹੈ ਪ੍ਰਸ਼ੰਸਾ ਵੀ ਇਹਨਾਂ ਦਾ ਹੱਥ ਤੇ ਬੜੀ ਬਖਸ਼ ਜ਼ਿਆਦਾ।
ਹੂੰ
ਉਹ ਵੀ ਕਰਦੇ ਠੀਕ ਹੈ, ਸਾਰੇ ਇੱਕੋ ਹੀ ਨੇ, ਪਰ ਆਪਣਾ ਆਪਣਾ ਹੱਥ ਦਾ ਹੋ ਜਾਂਦਾ।
ਹੂੰ ਹੂੰ
ਅਸੀਂ ਕਿਹਾ ਹੁਣ ਇਹਨਾਂ ਕੋਲੋਂ ਕਰਵਾਉਂਦੇ ਹਾਂ ਦੂਜੀ ਬੈਠਕ ਜਿਹੜੀ ਹੈ, ਫਿਰ ਦੇਖੋ।
ਹੂੰ ਬਿਲਕੁਲ ਬਿਲਕੁਲ। ਕਿੰਨੇ ਪੈਸੇ ਹੁਣ ਤੱਕ ਡਾਕਟਰੀ ਇਲਾਜ ਤੇ ਖਰਚ ਚੁੱਕੇ ਹੋ?
ਬਹੁਤ ਕਰਵਾ ਚੁੱਕੇ ਹਾਂ ਜੀ, ਬਹੁਤ ਕਰਵਾ ਚੁੱਕੇ ਹਾਂ, ਕੋਈ ਗਿਣਤੀ ਨਹੀਂ ਹੈਗੀ। ਹੁਣ ਤਾਂ ਹੱਦ ਹੋ ਗਈ ਸੀ, ਹੱਦ ਹੀ ਹੋ ਗਈ ਜਦੋਂ ਉਹ ਤਾਂ ਕਹਿ ਕਹਿ ਨਹੀਂ ਸਕਦੇ ਵੀ ਕਿੰਨਾ ਕੁ ਹੋਇਆ ਹੋਏਗਾ।
ਦਸ ਹਜ਼ਾਰ, ਵੀਹ ਹਜ਼ਾਰ ਜਾਂ ਇਸ ਤੋਂ ਵੀ ਵੱਧ?
ਹੁਣ ਤੇ ਆਪ ਆਪਰੇਸ਼ਨ ਤੱਕ ਕਹਿ ਦਿੱਤਾ ਗੋਡਿਆਂ ਤੇ।
ਲੱਖ ਰੁਪਇਆ।
ਹੁਣ ਬੜੀ ਪਰੇਸ਼ਾਨ ਹੋਈ ਪਈ ਹਾਂ।
ਹੂੰ
ਹੁਣ ਦੇਖੋ ਨਾੜਾਂ ਖਿੱਚੀਆਂ ਪਈਆਂ, ਹੱਥਾਂ ਪੈਰਾਂ ਤੇ ਵੀ ਸਾਰੇ ਐਂ ਜਿਵੇਂ ਸਰਵਾਈਕਲ ਦਾ ਸਾਰਾ ਹੀ ਪ੍ਰੋਬਲਮ ਹੋਈ ਪਈ ਹੈ ਸਾਰੀ।
ਹੂੰ ਹੂੰ ਯਾਨੀ ਕਿ ਇੱਕ ਵਾਰ ਤੇ ਤੁਹਾਨੂੰ ਫਰਕ ਲੱਗਦਾ ਪਿਆ।
ਹਾਂ ਕੁਛ, ਬਾਕੀ ਇਹਨਾਂ ਦੀ ਈਸ਼ਵਰੀ ਦੇਣ ਹੈ, ਇਹਨਾਂ ਨੂੰ ਆਪੇ
ਹੂੰ
ਦੋ ਘੰਟੇ ਨਹੀਂ, ਸਾਰੇ ਹੀ ਫਰਕ ਲੱਗੂ ਭਾਈ।
ਠੀਕ ਕਰਨਗੇ। ਉਹ ਇਹ ਕਿ ਆਪੇ ਇਹਨਾਂ ਨੂੰ ਈਸ਼ਵਰੀ ਦੇਣ ਹੈਗੀ ਆ, ਆਪੇ ਠੀਕ ਕਰਨਗੇ।
ਹੂੰ
ਅਜੇ ਆ ਗਏ ਆ ਵਿਸ਼ਵਾਸ ਨਾਲ ਇੱਥੇ ਤੇ ਜਿੱਦਾਂ ਕਹਿਣਗੇ ਉੱਦਾਂ ਕਰਾਂਗੇ।
ਹੂੰ
ਹੁਣ ਦਵਾਈਆਂ ਤੋਂ ਤਾਂ ਛੁਟਕਾਰਾ ਹੋਏਗਾ ਨਾ।
ਬਿਲਕੁਲ ਬਿਲਕੁਲ ਜੀ,
ਹੁਣ ਇਸ ਉਮਰ 'ਚ ਦਵਾਈਆਂ ਵੀ ਨਹੀਂ ਖਾਧੀਆਂ ਜਾਂਦੀਆਂ, ਬਹੁਤ ਪਰੇਸ਼ਾਨ ਹੋਏ ਪਏ ਆ, ਬਹੁਤ ਜ਼ਿਆਦਾ ਹੀ। ਮੈਂ ਤੇ ਆਪਣੇ ਭਰਾ ਭਰਜਾਈ ਦਾ ਬੜਾ ਅਹਿਸਾਨਮੰਦ ਹੋਵਾਂਗੀ ਜਿਹੜੇ ਲੈ ਕੇ ਨਾਲ ਮੈਨੂੰ ਆ ਗਏ
ਬਿਲਕੁਲ ਬਿਲਕੁਲ। ਤਾਂ ਆਂਟੀ ਹੁਣਾਂ ਦੇ ਭਰਜਾਈ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਜੀ।
ਆਂਟੀ ਜੀ, ਤੁਹਾਨੂੰ ਵੀ ਦਿੱਕਤ ਹੈ ਸਰਵਾਈਕਲ ਦੀ ਜੀ?
ਇਹਨੂੰ ਤਾਂ ਪ੍ਰੋਬਲਮ ਬੜੀ ਦੇਰ ਦੀ ਹੈ,
ਮੈਨੂੰ ਸਰਵਾਈਕਲ ਦੀ ਤੇ ਪੰਦਰਾਂ ਕੁ ਦਿਨ ਤੋਂ ਹੀ ਹੋਈ ਹੈ। ਵੈਸੇ ਮੈਨੂੰ ਜੁਆਇੰਟਸ ਪੇਨ ਹੈਗੀ ਹੈ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਪਹਿਲਾਂ ਵੀ ਹਥੌਲਾ ਕ- ਕਰਾਇਆ?
ਨਹੀਂ ਨਹੀਂ, ਫਸਟ ਟਾਈਮ ਆਏ ਹਾਂ ਅਸੀਂ, ਫਸਟ
ਪਹਿਲੀ ਵਾਰੀ ਆਏ
ਠੀਕ ਹੈ।
ਟਾਈਮ।
ਹੁਣ ਇੱਕ ਵਾਰੀ ਹਥੌਲਾ ਕਰਾਏ ਤੇ ਫਰਕ ਲੱਗਦਾ?
ਹਾਂਜੀ, ਕੁਛ ਕਹਿ ਨਹੀਂ ਸਕਦੀ ਹਜੇ ਇਸ ਬਾਰੇ ਚ ਨਾ, ਦੁਬਾਰਾ ਕਰਾ ਕੇ ਦੇਖਦੇ ਹਾਂ, ਠੀਕ ਹੈ।
ਹੂੰ ਹੂੰ ਇਹ ਗੋਡਿਆਂ ਦੀ ਦ- ਦਵਾਈ ਖਾਂਦੇ ਸੀ ਪਹਿਲਾਂ?
ਹਾਂ ਹਾਂ, ਮੇਰੀ ਪੱਚੀ ਸਾਲ ਤੋਂ ਦਵਾਈ ਚੱਲਦੀ ਪਈ।
ਤਾਂ ਬੜੀ ਬੜੀ ਦੇਰ ਤੋਂ ਹੈ ਗੋਡਿਆਂ ਦਾ ਇਹਨਾਂ ਦਾ ਤਾਂ ਆਪਰੇਸ਼ਨ।
ਪੱਚੀ ਸਾਲ ਤੋਂ। ਫਿਰ ਡਾਕਟਰ ਕੀ ਕਹਿੰਦੇ ਸੀਗੇ ਗੋਡਿਆਂ ਦੀ ਦਵਾਈ ਨੂੰ?
ਕੁਛ ਆਪਰੇਸ਼ਨ ਕਿਹਦਾ ਗੋਡਿਆਂ ਦਾ, ਬਾਕੀ ਅਰਥਰਾਈਟਸ ਤੇ ਹੈ ਹੀ ਹੈ ਮੈਨੂੰ, ਬਾਕ ਉਹਦੀ ਮੈਡੀਸਨ ਚੱਲਦੀ ਰੈਗੂਲਰ ਮੇਰੀ ਬਸ।
ਹੂੰ ਜੇ ਤੁਹਾਨੂੰ ਯਕੀਨ ਹੈ ਵੀ ਹਥੌਲੇ ਨਾਲ ਆਰਾਮ ਆ ਜਾਊ?
ਹਾਂ ਹਾਂ ਹਾਂ।
ਕਿਉਂਕਿ ਲੋਕ ਯਕੀਨ ਨਹੀਂ ਛੇਤੀ ਕਰਦੇ।
ਨਹੀਂ ਨਹੀਂ, ਯਕੀਨ ਹੈਗਾ ਸੀ ਤਾਂ ਹੀ ਆਏ ਹਾਂ।
ਹੂੰ ਤਾਂ ਬਿਲਕੁਲ, ਤਾਂ ਅੰਕਲ ਜੀ ਸ- ਜਿਹੜਾ ਹਥੌਲਾ ਕਰ- ਕਰਵਾ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅੰਕਲ, ਤੁਹਾਨੂੰ ਵੀ ਸਰਵਾਈਕਲ ਦਿੱਕਤ?
ਹਾਂਜੀ ਹਾਂਜੀ, ਛੇ ਛੇ ਮਹੀਨੇ ਤੋਂ ਜੀ।
ਹੂੰ ਦਵਾਈਆਂ ਖਾਧੀਆਂ?
ਦਵਾਈਆਂ ਮੈਂ ਕੋਈ ਨਹੀਂ ਖਾਧੀਆਂ, ਮੈਂ ਸਹਿਨ ਕਰ ਲਈਆਂ।
ਹੈ।
ਹਾਂ, ਤੇ ਹੁਣ ਕਾਫੀ ਦੇਰ ਤੇ ਮੇਰੀ ਭਾਂਜੀ ਠੀਕ, ਮੇਰੀ ਸਿਸਟਰ ਹੈ ਨਾ, ਇਹਨਾਂ ਦੀ ਬੇਟੀ ਠੀਕ ਹੋ ਗਈ ਸੀ।
ਜੀ।
ਉਹ ਮੇਰੇ ਲ- ਮਗਰ ਲੱਗੀ ਰਹਿੰਦੀ, ਮਾਮਾ ਜੀ ਜਾਓ, ਤੁਸੀਂ ਜਾਓ।
ਹੂੰ
ਪਿਛਲੇ ਸੰਡੇ ਆਉਣਾ ਸੀ ਅਸੀਂ, ਉਹ ਕੰਮ ਤੋਂ ਕੋਈ ਪੈ ਗਿਆ ਤੇ ਇਸ ਲਈ ਮੈਂ ਕਿਹਾ ਯਾਰ ਕਿ ਸਗੋਂ ਮਿਸਿਸ ਕਹਿੰਦੇ ਗਰਮੀ ਬੜੀ, ਨਹੀਂ ਜਾਣਾ।
ਹੂੰ ਹੂੰ ਬਿਲਕੁਲ।
ਮੈਂ ਕਿਹਾ ਅੱਜ ਜਾਣਾ ਹੀ ਜਾਣਾ। ਤੇ ਦੇਖੋ, ਪ੍ਰਭੂ ਦੀ ਕਿਰਪਾ ਨਾਲ
ਹੂੰ
ਲ- ਪਹਿਲੀ ਵਾਰੀ ਕਰਨ ਨਾਲ ਫਰਕ ਤੇ ਕਾਫੀ ਹੈ ਮੈਨੂੰ ਪਿਆ।
ਹੂੰ
ਤੇ ਦੇਖੋ ਇਹਨਾਂ ਦਾ ਹੁਣ ਹੱਥ ਕਿੱਦਾਂ।
ਹੂੰ ਵਿਸ਼ਵਾਸ ਹੈ?
ਹਾਂ, ਵਿਸ਼ਵਾਸ ਨਾਲ, ਵਿਸ਼ਵਾਸ ਨਾਲ ਕਿ ਬੜਿਆਂ ਨੇ ਇਹਨਾਂ ਦੀ ਸਿਫਤ ਕੀਤੀ ਹੈ ਤੇ ਸਾਨੂੰ ਪੂਰੀ ਆਸ ਹੈਗੀ ਹੈ ਵੀ ਠੀਕ ਹੋ ਕੇ ਜਾਵਾਂਗੇ ਇੱਥੋਂ।
ਬਿਲਕੁਲ। ਤੇ ਬਾਪੂ, ਜਿਸ ਤਰ੍ਹਾਂ ਆਂਟੀ ਹੁਣੀ ਗੱਲ ਕਰ ਰਹੇ ਸੀ, ਕਹਿੰਦੇ ਸਾਡੇ ਗੋਡਿਆਂ ਦੇ ਵਿੱਚ ਵੀ ਦਰਦ ਸੀਗਾ ਤੇ ਇੱਕ ਹਥੌਲਾ ਨਾਲ ਕਰਾਉਣ ਨਾਲ ਕਾਫੀ ਫਰਕ।
ਗੋਡਿਆਂ ਨਾਲ ਵੀ ਹੁਣ ਜਿਹਦੇ ਸਹੀ ਨੇ ਨਾ ਗੋਡੇ ਵਿੱਚੋਂ ਕੰਮ ਕਰਦੇ ਨੇ, ਉਹਨਾਂ ਨੂੰ ਆਰਾਮ ਆ ਜਾਂਦਾ।
ਹੂੰ ਹੂੰ
ਗੈਪ ਨਾ ਪਿਆ ਹੋਵੇ, ਗਰੀਸ ਨਾ ਮੁੱਕਿਆ ਹੋਵੇ, ਉਹ ਚੀਜ਼ ਨੂੰ ਆਰਾਮ ਆਈ ਜਾਂਦਾ ਆਪਣੇ ਗੋਡਿਆਂ ਨੂੰ ਵੀ।
ਹੂੰ ਤੇ ਗੋਡਿਆਂ ਦਾ ਵੀ ਤਿੰਨ ਵਾਰੀ ਹਥੌਲਾ ਕਰਨਾ ਪੈਂਦਾ ਹੈ?
ਹਾਂ, ਤਿੰਨ ਵਾਰੀ ਹੋ ਜਾਂਦਾ ਵਾ, ਉਵੇਂ ਹੀ ਉਨਾ ਕੀ ਹੁੰਦਾ। ਜੇ ਰਹਿ ਰੂ ਗਿਆ ਤਾਂ ਇੱਕ ਦੋ ਥੋੜ੍ਹੇ ਹੋਰ ਹੋ ਜਾਂਦੇ ਆ, ਬਸ ਇੰਨਾ ਕੀ ਆ।
ਹੂੰ ਜਿਹੜਾ ਕੋਈ ਬੰਦਾ ਦੂਰ ਦੁਰਾਡੇ ਤੋਂ ਆਉਂਦਾ, ਫਿਰ ਉਹਨਾਂ ਦਾ ਇੱਕ ਦਿਨ 'ਚ ਹੀ ਤਿੰਨੇ ਹਥੌਲੇ ਕਰ ਦਿੰਦੇ ਹੋ?
ਹਾਂ, ਉਹ ਤਾਂ ਇੱਕ ਦਿਨ 'ਚ ਕਰਨੇ ਪੈਂਦੇ ਆ, ਕਿਉਂ ਫਿਰ ਦੂਰੋਂ ਵਿਚਾਰੇ ਆਉਂਦੇ ਆ, ਕਾਫੀ ਦੂਰੋਂ ਆਉਂਦੇ ਆ। ਫਿਰ ਦਸ ਕੁ ਵਜੇ ਜਿਵੇਂ ਹੋ ਗਿਆ, ਫਿਰ ਬਾਰਾਂ ਵਜੇ, ਫਿਰ ਦੋ ਢਾਈ ਵਜੇ ਹੋ ਜਾਂਦਾ ਤੀਜਾ, ਉਹ ਹਿਸਾਬ ਨਾਲ ਕਰ ਦਿੰਦੇ ਆ।
ਹੂੰ ਹੂੰ ਜੀ। ਤਾਂ ਇੱਕ ਹੋਰ ਅੰਕਲ ਜੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅੰਕਲ ਜੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਖੰਨੇ ਦੇ ਲਾਗੇ ਸਾਹਿਬਪੁਰਾ ਪਿੰਡ ਹੈ।
ਖੰਨੇ ਦੇ ਕੋਲੋਂ ਆਏ ਹੋ ਤੁਸੀਂ। ਤੁਹਾਡੇ ਵੀ ਸਰਵਾਈਕਲ ਦੀ ਦਿੱਕਤ ਹੈ?
ਹਾਂਜੀ ਹਾਂ, ਹੱਥ ਵਾਲਾ ਕਰਾ ਲਿਆ ਜੀ ਮੈਂ।
ਹਥੌਲਾ ਕਰਾ ਲਿਆ? ਹੂੰ ਕਿੰਨਾ ਕੁ ਫਰਕ ਪਿਆ?
ਮੈਨੂੰ ਤਾਂ ਪਹਿਲਾਂ ਨਾਲੋਂ ਕਾਫੀ ਫਰਕ ਹੈ, ਮੈਂ ਤਿੰਨ ਚਾਰ ਕਰਾ ਲਏ ਆ।
ਹੂੰ ਦਵਾਈਆਂ ਖਾਧੀਆਂ ਸੀ?
ਹਾਂ, ਪੀ ਜੀ ਆਈ ਤੋਂ ਚੱਲਦੀ ਟ੍ਰੀਟਮੈਂਟ।
ਹੂੰ ਕਿੰਨੀਆਂ ਪੈਸੇ ਲਾ ਚੁੱਕੇ ਹੋ ਦਵਾਈਆਂ ਤੇ?
ਤੇ ਤਾਂ ਮੈਂ ਬਹੁਤ ਪੈਸਾ ਲੱਗ ਗਿਆ ਮੇਰਾ।
ਹੂੰ ਹੁਣ ਫਰਕ ਲੱਗਦਾ ਇੱਥੇ ਹਥੌਲਾ ਕਰਾਉਣ ਤੋਂ?
ਤੇ ਹੁਣ ਜਿਹੜਾ ਅਗਲੀ ਵਾਰ ਤੋਂ ਕਰਿਆ ਉਹ ਠੀਕ ਹੈ।
ਹੂੰ ਲੋਕਾਂ ਨੂੰ ਕੀ ਮੈਸੇਜ ਦਵੋਗੇ?
ਵੀ ਉਰੇ ਆਉਣ, ਆਪਣਾ ਆ ਕੇ ਇਲਾਜ ਕਰਾਉਣ, ਬਸ।
ਹੂੰ ਹੂੰ ਤੇ ਬਾਪੂ, ਇਹ ਬਾਹਰਲੇ ਦੇਸ਼ਾਂ ਤੋਂ ਵੀ ਲੋਕ ਇੱਥੇ ਸਰਵਾਈਕਲ ਦਾ ਹਥੌਲਾ ਕਰਾਉਣ ਆਉਂਦੇ?
ਹਾਂ ਜੀ ਹਾਂ, ਸਪੈਸ਼ਲ ਟਿਕਟ ਲੈ ਕੇ, ਜਿਹਨੂੰ ਪਤਾ ਲੱਗਦਾ ਬਹੁਤ ਆਉਂਦੇ ਨੇ ਬਾਹਰਲੇ ਦੇਸ਼ਾਂ ਤੋਂ ਵੀ, ਇੰਗਲੈਂਡ ਤੋਂ ਵੀ ਆ ਕੇ ਗਏ ਨੇ, ਅਮਰੀਕਾ ਤੋਂ ਵੀ ਆ ਕੇ ਗਈ ਆ ਵਿਚਾਰੀ, ਜਰਮਨ 'ਚੋਂ ਵੀ ਆ ਕੇ ਗਏ ਨੇ।
ਹੂੰ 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 ਜੀ।
ਕਿਤੇ ਕਿਤੇ ਆਉਂਦੇ ਆ। ਹੁਣ ਫਿਰ ਉੱਦਣ ਜਾਂ ਤਾਂ ਫੋਨ ਨੰਬਰ ਨਹੀਂ ਹੁੰਦਾ, ਨਹੀਂ ਤੁਹਾਨੂੰ ਸੱਦ ਲਈਏ।
ਹੂੰ
ਜਿੱਦਣ ਆਏ ਹੁੰਦੇ ਨੇ ਬਾਹਰੋਂ, ਉਹ ਫਿਰ ਦੱਸਦੇ ਆ ਵੀ ਅਸੀਂ ਸਪੈਸ਼ਲ ਟਿਕਟ ਲੈ ਕੇ ਬਾਹਰੋਂ ਆਏ ਹਾਂ ਕਰਾਉਣ, ਕਰਾ ਕੇ ਜਾਂਦੇ ਆ, ਬਾਹਰੋਂ ਵੀ ਆਉਂਦੇ ਆ।
ਬਿਲਕੁਲ। ਹੂੰ ਇਹ ਜਿਹੜੀ ਦਾਤੀ ਹੈ, ਇਹ ਕੋਈ ਸਪੈਸ਼ਲ ਧਾਤ ਦੀ ਬਣੀ ਹੈ ਜਾਂ ਆਮ ਦਾਤੀਆਂ ਵਰਗੀ?
ਨਹੀਂ ਨਹੀਂ ਨਹੀਂ, ਆਮ ਦਾਤੀ ਆ ਭਾਈ, ਘਰ ਵਾਲੀ।
ਹੂੰ ਇਹ ਤੁਹਾਨੂੰ ਬਖਸ਼ ਹੋਣ ਕਰਕੇ ਬਸ ਤੁਸੀਂ ਹਥੌਲਾ ਕਰ
ਹਾਂ, ਇਹ ਚੀਜ਼ ਨਹੀਂ ਬਖਸ਼ ਹੋਈ ਸੀ ਸਾਨੂੰ।
ਜੀ ਬਿਲਕੁਲ। ਇਹ ਹੁਣ ਆ- ਰਹਿੰਦੀਆਂ ਪੀੜ੍ਹੀਆਂ ਤੱਕ ਇਹ ਇਸੇ ਤਰ੍ਹਾਂ ਹੀ ਚੱਲੇਗਾ?
ਇਸੇ ਤਰ੍ਹਾਂ ਹੀ ਚੱਲੂ, ਹਾਂ, ਪੀੜ੍ਹੀ ਦਰ ਪੀੜ੍ਹੀ ਚੱਲਦਾ ਹੁੰਦਾ, ਗਾਹਾਂ ਵੀ ਇਵੇਂ ਹੀ ਚੱਲੂ।
ਹੂੰ ਇਹ ਬਖਸ਼ ਕਿੰਨ
ਗਾਰੰਟੀ ਆ ਭਾਈ ਇਹ, ਕਿਸੇ ਨੂੰ ਵੀ ਜਿੰਨਾ ਮਰਜ਼ੀ ਪੁਰਾਣਾ, ਗਾਰੰਟੀ ਆ ਹੁਣ ਤਾਂ ਇਹਦੀ ਚੀਜ਼ ਦੀ।
ਹੂੰ ਹੂੰ ਇਹ ਬਖਸ਼ ਕਿੰਨਾ ਦੀ ਹੋਈ ਸੀ ਬਾਪੂ ਜੀ ਤੁਹਾਨੂੰ?
ਹੂੰ। ਬਖਸ਼ ਭਾਈ ਇਹ ਬਾਬਿਆਂ ਦੀ ਹੋਈ ਸੀ, ਮਾਧਪੁਰ ਤੋਂ, ਮੰਗੇਵਾਲ ਤੋਂ।
ਹੂੰ ਹੂੰ
ਉੱਥੇ ਆਪਣੇ ਬਜ਼ੁਰਗ ਪੁਰਾਣੇ ਸੇਵਾ ਕਰਨ ਜਾਂਦੇ ਹੁੰਦੇ ਸੀ ਬਹੁਤ।
ਹੂੰ
ਉੱਥੇ ਬਹੁਤ ਤਕੜੀ ਜਗ੍ਹਾ ਬਣੀ ਹੋਈ ਸੀ ਉਹਨਾਂ ਦੀ, ਉੱਥੋਂ ਬਖਸ਼ ਹੋਈ ਸੀ ਆਪਣੇ।
ਜੀ। ਹੂੰ ਤੁਸੀਂ ਹੀ ਕਰ
ਉੱਥੇ ਗਾਹਾਂ ਛੇਵੇਂ ਪਾਤਸ਼ਾਹ ਜੀ ਦੀ ਹੋਈ ਹੋਈ ਸੀ ਉਹ ਜਗ੍ਹਾ 'ਤੇ, ਉਹ ਜਗ੍ਹਾ ਤੋਂ ਹੀ ਹੋਈ ਸੀ।
ਜੀ। ਹੂੰ
ਬਹੁਤ ਚਿਰ ਦੇ ਪੁਰਾਣੇ ਬਜ਼ੁਰਗ ਉੱਥੇ ਬਹੁਤ ਸੇਵਾ ਕਰਦੇ ਹੁੰਦੇ ਸੀ, ਜਾਂਦੇ ਹੁੰਦੇ ਸੀ।
ਹੂੰ
ਹਫ਼ਤੇ ਬਾਅਦ ਹੀ ਜਾਂਦੇ ਹੁੰਦੇ ਸੀ ਇੱਥੋਂ ਟਰੈਕਟਰ ਟਰਾਲੀ ਲੈ ਕੇ।
ਜੀ।
ਜਦ ਤਾਂ ਥੋੜ੍ਹੀ ਜਿਹੀ ਰੇਹੜੀ ਹੁੰਦੀ ਸੀਗੀ, ਟਰਾਲੀਆਂ ਤਾਂ ਮਗਰੋਂ ਬਣਨ ਲੱਗੀਆਂ ਨੇ, ਅਤੇ ਪਰਿਵਾਰ ਹੀ ਜਾਂਦਾ ਹੁੰਦਾ ਸੀ ਉੱਥੇ ਆਪਣਾ।
ਹੂੰ
ਅਸੀਂ ਤਾਂ ਛੋਟੇ ਹੁੰਦੇ ਸੀ ਉਦੋਂ ਨਾ, ਗੋਦੀ ਚੱਕੇ ਹੁੰਦੇ ਸੀ, ਜਦ ਦੀਆਂ ਗੱਲਾਂ ਨੇ ਇਹ, ਬਹੁਤ ਟਾਈਮ ਦੀਆਂ।
ਹੂੰ
ਹਾਂ,
ਬਿਲਕੁਲ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਬਖਸ਼ ਮਿਲੀ ਹੈ, ਇਹ ਪਰਿਵਾਰ ਦੇ ਵਿੱਚ ਇੱਕ ਮੈਂਬਰ ਹੀ ਕਰ ਸਕਦਾ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ?
ਨਹੀਂ ਆਪਾਂ ਨੂੰ ਇਹ ਆਪਣੇ ਗੋਤ ਨੂੰ ਹੀ ਹੋਈ ਸੀ ਬਖਸ਼ ਜੀ।
ਠੀਕ ਹੈ।
ਹੂੰ ਆਪਣਾ ਗੋਤ ਸ਼ਰਾਮ ਆ।
ਕੀ ਗੋਤ ਹੈ ਤੁਹਾਡਾ? ਸਰਾਵਾ, ਠੀਕ ਹੈ।
ਹੂੰ
ਤੇ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਵੀ ਹਥੌਲਾ ਕਰ ਸਕਦਾ?
ਹਾਂ, ਆਪਣਾ ਖੂਨ ਕਰ ਸਕਦਾ, ਹਾਂ ਜੀ।
ਠੀਕ ਹੈ।
ਹੂੰ ਨਹੀਂ, ਔਰਤਾਂ ਨਹੀਂ ਕਰ ਸਕਦੀਆਂ ਜਿਹੜੀਆਂ ਬਾਹਰੋਂ ਆਈਆਂ।
ਘਰ ਦੀਆਂ ਔਰਤਾਂ ਤਾਂ ਨਹੀਂ ਕਰ ਸਕਦੀਆਂ? ਹੂੰ ਤਾਂ ਬਿਲਕੁਲ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਕਦਰ ਬਾਪੂ ਜੀ ਹੋਰੀ ਜਿਹੜੇ ਆ ਸਰਵਾਈਕਲ ਦਾ ਹਥੌਲਾ ਕਰਦੇ ਨੇ, ਤੇ ਜਿਨ੍ਹਾਂ ਦੇ ਗੋਡਿਆਂ ਦੀ ਗਰੀਸ ਨਾ ਮੁੱਕੀ ਹੋਵੇ ਜਾਂ ਗੈਪ ਨਾ ਹੋਵੇ, ਉਹਨਾਂ ਦਾ ਵੀ ਹਥੌਲਾ ਜਿਹੜਾ ਕੀਤਾ ਜਾਂਦਾ ਤੇ ਗਰੰਟੀ ਦੇ ਗਰੰਟੀ ਨਾਲ ਆਉਂਦੇ ਗੋਡਿਆਂ ਦਾ ਵੀ, ਕਿਉਂਕਿ ਪੰਜਾਬ 'ਚ ਗੋਡਿਆਂ ਦੇ ਮਰੀਜ਼ ਬਹੁਤ ਨੇ।
ਉਹਨਾਂ ਨੂੰ ਵੀ ਆਰਾਮ ਆਉਂਦਾ ਜੀ, ਗਾਰੰਟੀ ਨਾਲ ਹੀ ਆਰਾਮ ਆਉਂਦਾ। ਹਾਂ ਹਾਂ, ਆਰਾਮ ਬਹੁਤ ਆਉਂਦੇ, ਇੱਥੇ ਵੀ ਕਰਾ ਕੇ ਜਾਂਦੇ ਆ, ਨਾਲ ਹੀ ਆਰਾਮ ਆ ਜਾਂਦਾ ਇਹ ਚੀਜ਼ ਦੇ।
ਹੂੰ ਹੂੰ
ਗੋਡਿਆਂ ਦਾ ਵੀ ਕਰਾਉਂਦੇ ਆ, ਨਾਲ ਹੀ ਆਰਾਮ ਆ ਜਾਂਦਾ।
ਹਾਂ ਬਿਲਕੁਲ। ਬਾਪੂ, ਇੱਕ ਗੱਲ ਇਹ ਵੀ ਹੈ ਨਾ ਵੀ ਇੱਕ ਟਾਈਮ ਹੁੰਦਾ ਸੀ ਜਦੋਂ ਸਰਵਾਈਕਲ ਵਗੈਰਾ ਅੱਧਖੜ ਉਮਰ ਦੇ ਬ- ਨੂੰ ਹੁੰਦਾ ਸੀਗਾ, ਅੱਜ ਕੱਲ੍ਹ ਨੌਜਵਾਨਾਂ ਨੂੰ ਵੀ ਇਹ ਸਰਵਾਈਕਲ।
ਹੁਣ ਬਾਈ ਬਾਈ ਹੁਣ ਤਾਂ ਛੋਟੇ ਛੋਟਿਆਂ ਨੂੰ ਵਿਚਾਰਿਆਂ ਨੂੰ ਹੋਈ ਜਾਂਦਾ, ਪੜ੍ਹਨ ਵਾਲਿਆਂ ਨੂੰ ਆ, ਕੁੜੀਆਂ ਸਿਲਾਈ ਸਲੂਈ ਵਾਲਿਆਂ ਨੂੰ, ਛੋਟੇ ਛੋਟਿਆਂ ਨੂੰ ਹੀ ਹੋਈ ਜਾਂਦਾ।
ਹੂੰ ਹੂੰ ਹੂੰ
ਕੋਈ ਫੋਨ ਦਾ ਵੀ ਕੰਮ ਵਧਿਆ, ਫੋਨ ਕਰਕੇ ਵੀ ਥੋੜ੍ਹਾ ਜਿਹਾ, ਕੋਈ ਖਾਣੇ ਦਾਣੇ ਦਾ ਵੀ ਫਰਕ ਪਿਆ, ਖਾਣੇ ਦਾਣੇ ਵੀ ਥੋੜ੍ਹੇ ਮਾੜੇ ਹੋਏ ਨੇ, ਹਰ ਚੀਜ਼ ਦਾ ਹੀ ਫਰਕ ਪੈ ਗਿਆ ਹੁਣ।
ਜੀ। ਹੂੰ ਹੂੰ ਬਿਲਕੁਲ।
ਚੱਕਰ ਐਂ ਆ, ਹੁਣ ਅੱਗੇ ਨਾਲੋਂ ਵਧਣ ਲੱਗ ਗਿਆ। ਅੱਗੇ ਤਾਂ ਦੋ ਕੁ ਨਾੜਾਂ ਹੁੰਦੀਆਂ ਸੀ ਮਗਰ ਆਹ, ਹੁਣ ਗਲੇ 'ਤੇ ਹੀ ਸਾਰੀਆਂ ਹੀ ਹੋ ਜਾਂਦੀਆਂ ਨੇ, ਬਲੋਕ ਹੀ ਹੋ ਜਾਂਦਾ ਕੰਮ।
ਹੂੰ ਜੀ। ਡਾਕਟਰ ਕੋਲ ਚੈੱਕ ਕਰਾਈਓ ਕਹੇ ਤੁਹਾਡੀ ਤਾਂ ਹੱਡੀ ਸਿੱਧੀ ਹੋ ਗਈ, ਇਹ ਸਹੀ ਨਹੀਂ ਹੋਣੀ ਹੈਗੀ।
ਹੱਡੀ ਵੀ ਸਿੱਧੀ ਹੋ ਗਈ ਤੇ ਕਹਿੰਦੇ ਆ ਗੈਪ ਪੈ ਗਿਆ, ਗੈਪ ਪੈ ਗਿਆ ਮਣਕੇ 'ਚ।
ਹੂੰ
ਬਸ ਇਹੋ ਜਿਹੀਆਂ ਦੋ ਚਾਰ ਗੱਲਾਂ, ਉਹਨਾਂ ਨੂੰ ਉਨੀ ਜਾਣਕਾਰੀ ਇਹਦੇ ਬਾਰੇ ਹੈ ਨਹੀਂ।
ਹੂੰ
ਮਤਲਬ ਵੀ ਕਿਵੇਂ ਆ ਵੀ ਨਾੜਾਂ ਇਹ ਕੈੜੀਆਂ ਹੁੰਦੀਆਂ ਨੇ ਜਾਂ ਜਾਮ ਹੁੰਦੀਆਂ ਨੇ, ਕੋਈ ਦਵਾਈ ਇਹੋ ਜਿਹੀ ਬਣੀ ਨਹੀਂ ਵੀ ਜਿਹਦੇ ਨਾਲ ਨਾੜਾਂ ਢਿੱਲੀਆਂ ਹੋ ਸਕਣ।
ਹੂੰ ਜੀ
ਆਪਣੀ ਇਹ ਬਖਸ਼ ਆ ਵੀ ਜਿਹੜੇ ਪੜ੍ਹਨਾ ਪੈਂਦਾ ਥੋੜ੍ਹਾ ਜਿਹਾ ਨਾਲ, ਜਿਹੜਾ ਦੱਸਿਆ ਹੋਇਆ ਉਹ ਚੀਜ਼ ਨਾਲ ਫਿਰ ਬਖਸ਼ ਹੋ ਕੇ ਨਾੜਾਂ ਢਿੱਲੀਆਂ ਹੋ ਜਾਂਦੀਆਂ ਨੇ ਸਰੀਰ ਦੀਆਂ, ਫਿਰ ਸਾਰਿਆਂ ਨੂੰ ਆਰਾਮ ਆ ਜਾਂਦਾ।
ਜੀ। ਹੂੰ ਬਿਲਕੁਲ। ਤਾਂ ਤੁਸੀਂ ਦੇਖੋ ਕਿਸ ਕਦਰ ਬਾਪੂ ਜੀ ਹੋਰੀ ਅੰਕਲ ਜੀ ਹੋਣਾ ਦਾ ਜਿਹੜਾ ਇਹ ਚ- ਹਥੌਲਾ ਕਰ ਰਹੇ ਨੇ, ਕਹਿੰਦੇ ਇਹਦੇ ਨਾਲ ਤਿੰਨ ਹਥੌਲੇ ਕਰਨੇ ਪੈਂਦੇ ਨੇ ਤੇ ਆਰਾਮ ਜਿਹੜਾ ਗਾਰੰਟੀ ਦੇ ਨਾਲ ਆ ਜਾਂਦਾ, ਭਾਵੇਂ ਤੁਹਾਨੂੰ ਸਰਵਾਈਕਲ ਹੋਵੇ ਤੇ ਭਾਵੇਂ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਹੋਵੇ। ਆਂਟੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਕਿੱਥੇ ਆਏ ਹਾਂ? ਸੀ ਡੀ ਆਈ ਕਾਲਜ ਕੋਲ।
ਅੱਛਾ ਜੀ, ਤੁਹਾਨੂੰ ਵੀ ਸਰਵਾਈਕਲ ਦਿੱਕਤ ਹੈ ਜੀ? ਤੁਹਾਨੂੰ ਸਰਵਾਈਕਲ ਦਿੱਕਤ ਹੈ?
ਹਾਂਜੀ, ਬਾਂਹ 'ਚ ਦਰਦ ਥੋੜਾ।
ਹੂੰ ਡਾਕਟਰ ਨੂੰ ਦਿਖਾਇਆ ਸੀ?
ਡਾਕਟਰ ਨੂੰ ਪਹਿਲਾਂ ਦਿਖਾਇਆ ਸੀ, ਪੱਟੀਆਂ ਕਦੇ ਬਣਾ ਲਈਦੇ, ਕਦੇ ਕੁਝ ਕਰ ਲਈਦਾ ਵਾ, ਹੁਣ ਐ ਵੀ ਚੱਲ ਇੱਥੇ ਕਰਵਾ ਲੈਂਦੇ ਹਾਂ।
ਇੱਥੇ ਕਿਸੇ ਨੇ ਦੱਸਿਆ ਸੀ ਤੁਹਾਨੂੰ?
ਆਉਂਦੇ ਨੇ ਮੰਮੀ ਹੁਣੀ ਆਉਂਦੇ ਨੇ ਪਹਿਲਾਂ ਬਹੁਤ ਘੱਟ।
ਆਉਂਦੇ ਰਹੇ ਕਾਫੀ ਦੇਰ ਬਈ ਠੀਕ ਹੋ ਗਏ ਸੀਗੇ।
ਫਰਕ ਪੈ ਗਿਆ ਸੀ?
ਹਾਂ, ਪੈ ਗਿਆ ਸੀਗਾ, ਤਾਂ ਹੀ ਹੁਣ ਕੁੜੀ ਨੂੰ ਲੈ ਕੇ ਆਂਦਾ।
ਤਾਂ ਤੁਹਾਨੂੰ
ਮੋਢਾ ਬਾਂਹ ਦੁਖਦੀ, ਬਾਂਹ ਦੁਖਦੀ ਆ, ਫਿਰ ਆਪਾਂ ਕਹਿੰਦੇ ਸਰਵਾਈਕਲ ਕਰਕੇ ਦੁਖਦੀ ਹੋਊਗੀ ਵੀ ਚਾ ਹਥੌਲਾ ਕਰਾ ਕੇ ਦੇਖ ਲਓ, ਕਰ ਲਓ। ਹੁਣ ਤਾਂ ਲੈ ਲੈ ਕੇ ਆਏ ਆ।
ਬਿਲਕੁਲ, ਆਪਾਂ ਔਰਤਾਂ ਨੇ ਘਰ ਦਾ ਕੰਮ ਕਰਨਾ ਹੁੰਦਾ, ਕੰਮਕਾਰ 'ਚ ਵੀ ਫਿਰ ਬਹੁਤ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ।
ਪਹਿਲੀ ਵਾਰੀ ਕਰਾਉਣਾ ਹੈ?
ਹਾਂਜੀ, ਪਹਿਲੀ ਵਾਰ ਕਰਾਉਣਾ।
ਤਾਂ ਬਿਲਕੁਲ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਹੈ ਹਥੌਲਾ ਕਰਾਇਆ ਜਾਂਦਾ ਹੈ ਤੇ ਲੋਕਾਂ ਨੂੰ ਜਿਹੜਾ ਆਰਾਮ ਵੀ ਆਉਂਦਾ ਹੈ। ਤਾਂ ਆਂਟੀ, ਕਿੱਥੋਂ ਆਏ ਹੋ?
ਅਸੀਂ ਤਾਂ ਜੀ ਰਾਮਪੁਰੇ ਤੋਂ ਆਏ ਹਾਂ।
ਹਥੌਲਾ ਕਰਾਉਣਾ ਬਠਿੰਡੇ ਤੋਂ ਇੱਥੇ ਲੁਧਿਆਣੇ?
ਹਾਂਜੀ।
Cervical ਦੀ ਦਿੱਕਤ ਹੈ ਤੁਹਾਨੂੰ?
ਹਾਂਜੀ।
ਕਿੰਨਾ ਸਮਾਂ ਹੋ ਗਿਆ?
ਮੈਨੂੰ ਤਾਂ ਬਹੁਤ ਚਿਰ ਹੋ ਗਿਆ, ਹੋ ਗਿਆ ਦਸ ਬਾਰਾਂ ਸਾਲ, ਹੁਣ ਜ਼ਿਆਦਾ ਹੋ ਗਿਆ।
ਕਿੰਨੀਆਂ ਕੁ ਦਵਾਈਆਂ ਖਾ ਚੁੱਕੇ ਹੋ?
ਦਵਾਈਆਂ ਤਾਂ ਜੀ ਰੋਜ਼ ਹੀ ਲੈਂਦੇ ਆ।
ਇੱਥੇ ਜਗ੍ਹਾ ਬਾਰੇ ਕਿਵੇਂ ਪਤਾ ਲੱਗਿਆ?
ਸਾਨੂੰ ਅਸੀਂ ਪਰਸੋਂ ਚੌਥੇ ਵੀਡੀਓ ਦੇਖੀ ਸੀਗੀ, ਉਹਦੇ ਹਿਸਾਬ ਨਾਲ ਆਏ ਸੀ।
ਹੈ। ਪਹਿਲੀ ਵਾਰੀ ਕਰਾਉਣਾ ਹੈ?
ਪਹਿਲੀ ਵਾਰ।
ਜਦੋਂ ਸਰਵਾਈਕਲ ਦੀ ਦਰਦ ਸ਼ੁ- ਸ਼ੁਰੂ ਹੁੰਦੀ ਹੈ, ਫਿਰ ਚੱਕਰ ਵਗੈਰਾ ਵੀ ਆਉਂਦੇ?
ਚੱਕਰ ਵੀ ਆਉਂਦੇ, ਤਾਂ ਹੁਣ ਵੀ ਹੁਣ ਤਾਂ ਲੱਤਾਂ ਤੋਂ ਵੀ ਨਹੀਂ ਤੁਰਿਆ ਜਾਂਦਾ, ਸਾਰਾ ਸਰੀਰ ਹੀ ਖੜ ਗਿਆ।
ਤਾਂ ਬਿਲਕੁਲ ਉਮੀਦ ਹੈ ਵੀ ਠੀਕ ਹੋ ਜਾਣਗੇ।
ਆਪੇ ਬਾਬਾ ਜੀ ਹਥੌਲਾ ਪਾਉਣਗੇ, ਕਰਨਗੇ ਨਾ ਪਰਮਾਤਮਾ।
ਬਿਲਕੁਲ।
ਹਾਂਜੀ।
ਤਾਂ ਬੀਬੀ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਉੱਥੋਂ ਆਏ ਨਾ।
ਇਕੱਠੇ ਹੀ ਆਏ ਹੋ?
ਇਕੱਠੇ ਹੀ ਆਏ।
ਤੁਸੀਂ ਵੀ ਚਾਹ ਹਥੌਲਾ ਕਰਾਉਣਾ ਹੈ?
ਹਾਂਜੀ, ਹਥੌਲਾ ਕਰਾਉਣ ਆਏ ਹਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸਰਵਾਈਕਲ ਦਵਾਈ ਖਾ?
ਥੋੜਾ ਚਿਰ ਹੋਇਆ, ਦੋ ਤਿੰਨ ਮਹੀਨੇ ਹੋਏ ਨੇਗੇ।
ਡਾਕਟਰ ਕੋਲ ਜਾਂਦੇ ਸੀ, ਡਾਕਟਰ ਕੀ ਕਹਿੰਦੇ ਸੀ?
ਬਸ ਦਵਾਈ ਦੇ ਦਿੰਦੇ ਸੀ, ਜਿੰਨਾ ਚਿਰ ਖਾਈ ਜਾਂਦੇ ਠੀਕ ਆ, ਤੋਂ ਬਾਅਦ ਚ ਫਿਰ ਉਹੀ ਹਾਲ। ਅੱਜ ਸਾਨੂੰ ਇੱਥੋਂ ਪਤਾ ਲੱਗਿਆ, ਫਿਰ ਅਸੀਂ ਕਿਹਾ ਵੀ ਅਸੀਂ ਉੱਥੋਂ ਪਵਾ ਕੇ ਆਉਂਦੇ, ਲੋਕ ਠੀਕ ਹੁੰਦੇ ਅਸੀਂ ਵੀ ਆਵਾਂਗੇ।
ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਜਿਹੜੀਆਂ ਨੇ ਬਠਿੰਡੇ ਤੋਂ ਆਈਆਂ ਨੇ ਸਰਵਾਈਕਲ ਦਾ ਹਥੌਲਾ ਕਰਾਉਣ ਦੇ ਲਈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਸਰਵਾਈਕਲ ਜਾਂ ਫਿਰ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਇੱਕ ਵਾਰ ਜ਼ਰੂਰ ਬਾਪੂ ਜੀ ਹੋਣਾ ਦੇ ਕੋਲ ਆਓ। ਬਾਪੂ ਜੀ ਦਾ ਨੰਬਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਇੱਥੇ ਹਥੌਲਾ ਕਰਾਉਣ ਦੇ ਨਾਲ ਤੁਹਾਡਾ ਸਰਵਾਈਕਲ ਵੀ ਠੀਕ ਹੋ ਸਕਦਾ ਹੈ ਤੇ ਜਿਹੜੀ ਗੋਡਿਆਂ ਦੀ ਸਮੱਸਿਆ ਹੈ, ਗੋਡਿਆਂ 'ਚ ਦਰਦ ਹੈ, ਉਹ ਵੀ ਗਾਰੰਟੀ ਦੇ ਨਾਲ ਠੀਕ ਕੀਤਾ ਜਾਂਦਾ ਹੈ। ਧੰਨਵਾਦ।